ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਤੇ ਕਹਿੰਦੇ ਕਿ ਨਿੱਕੇ ਕਿਉਂ ਰਗੜ ਰਹੇ, ਵੱਡਿਆਂ ਨੂੰ ਨਹੀਂ ਹੱਥ ਪਾਉਂਦੇ। ਉਹਦੇ ਜੀ ਵੱਡੇ ਨੂੰ ਹੱਥ ਪਾ ਲਿਆ, ਤੁਸੀਂ ਉਹਦੇ ਹੱਕ ਚ ਆ ਕੇ ਖੜ ਗਏ ਜੀ।
ਕਿਹਾ ਗਿਆ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਪਰ ਜਦੋਂ ਗੱਲ ਨਿਕਲ ਕੇ ਆਈ ਮੀਡੀਆ ਦੇ ਵਿੱਚ, ਉਹ ਹੈਗਾ ਆਮਦਨ ਤੋਂ ਵੱਧ ਜਾਇਦਾਦ ਦਾ ਮਸਲਾ। ਕਿ ਸੀਐਮ ਸਾਹਿਬ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੁੰਦੀ ਹੈ, ਉੱਥੇ ਸ਼ਰੇਆਮ ਕਹਿੰਦੇ ਆ ਚੁੱਪ ਕਰ ਜਾਓ, ਬਹਿ ਜਾਓ, ਨਹੀਂ ਤਾਂ ਮੇਰੇ ਕੋਲੇ ਤੁਹਾਡੀਆਂ ਫਾਈਲਾਂ ਨੇ। ਕਿ ਜਦੋਂ ਮਤਲਬ ਰਾਜਾ ਵੜਿੰਗ ਬੋਲਣ ਦੀ ਕੋਸ਼ਿਸ਼ ਕਰਦਾ ਤਾਂ ਸੀਐਮ ਸਾਹਿਬ ਕਹਿ ਦਿੰਦੇ ਵੀ ਉਹ ਬੱਸਾਂ ਵਾਲਾ ਮਸਲਾ, ਤੇ ਭਾਈ ਜੇ ਹੈਗਾ ਤਾਂ ਫਿਰ ਲੋਕਾਂ 'ਚ ਲੈ ਕੇ ਆਓ ਤੁਸੀਂ। ਇਹ ਕੀ ਮਤਲਬ ਕਿ ਮੇਰੇ ਕੋਲੇ ਪਈ ਹੈ ਫਾਈਲ ਬਸ? ਇਹਦਾ ਮਤਲਬ ਤਾਂ ਇਕੱਲੇ ਡਰਾਵੇ ਹੀ ਹੈ ਨਾ। ਮਤਲਬ ਜੇ ਤਾਂ ਤੂੰ ਚੁੱਪ ਰਹੇਗਾ ਫਿਰ ਤਾਂ ਤੇਰਾ ਭਲਾ ਹੈ, ਤੇ ਜੇ ਤੂੰ ਬੋਲੇਗਾ ਤਾਂ ਤੈਨੂੰ ਮਤਲਬ ਤੇ ਤੈਨੂੰ ਟੰਗਿਆ ਜਾਏਗਾ, ਤੈਨੂੰ ਜੇਲ੍ਹ ਭੇਜ ਦਾਂਗੇ। ਤੇ ਵੈਸੇ ਕਿਉਂ ਨਹੀਂ ਜੇਲ੍ਹ ਭੇਜਣਾ ਫਿਰ?
ਤੁਹਾਨੂੰ ਇਹ ਲੱਗਦਾ ਕਿ ਇਕੱਲਾ ਬਿਕਰਮਜੀਤ ਸਿੰਘ ਮਜੀਠੀਆ ਦੀ ਪ੍ਰਾਪਰਟੀ ਦੀ ਜਾਂਚ ਕਰਕੇ ਨਹੀਂ ਸਰਨਾਗਾ, ਨਾਲ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਜਿਹੜੇ ਉਸ ਸਮੇਂ ਦੇ ਮੌਕੇ ਦੇ ਅਫਸਰ ਸੀ, ਕਿੰਨਾ ਪ੍ਰਾਪਰਟੀ 'ਚ ਵਾਧਾ ਹੋਇਆ, ਨਾਲ ਉਹਨਾਂ ਦੀ ਵੀ ਹੋਣੀ ਚਾਹੀਦੀ ਜਿਹੜੇ ਚੇਅਰਮੈਨ ਸੀ ਜਾਂ ਹੋਰ ਲੀਡਰ ਰਹੇ ਨੇ ਵਿੱਚ।
ਦੇਖੋ, ਬਹੁਤ ਸਾਰੇ ਪੋਲੀਟੀਕਲ ਲੀਡਰ ਮੈਂ ਇਹ ਇਸ ਤਰ੍ਹਾਂ ਬੋਲਦੇ ਸੁਣੇ ਆ ਜਿਹੜੇ ਕਹਿੰਦੇ ਆ ਕਿ ਜਦੋਂ ਅਸੀਂ ਸਿਆਸਤ ਦੇ ਵਿੱਚ ਆਏ ਤੇ ਸਾਡੇ ਕੋਲੇ ਸਕੂਟਰ 'ਚ ਪਾਉਣ ਨੂੰ ਤੇਲ ਵਾਸਤੇ ਪੈਸੇ ਨਹੀਂ ਹੁੰਦੇ ਸੀ, ਅਸੀਂ ਲੋਕਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਪੈਸੇ ਤੇਲ ਪਵਾਉਂਦੇ ਸੀ। ਤੇ ਅੱਜ ਉਹਨਾਂ ਕੋਲ ਮੰਨ ਲਓ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ ਨੇ, ਉਹਨਾਂ ਕੋਲ ਬੜੇ ਪਲਾਟਸ ਨੇ, ਬੜੀਆਂ ਜ਼ਮੀਨਾਂ ਬਣਾ ਗਏ ਉਹ। ਕਿਉਂਕਿ ਇਹਨਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਕੋਈ ਪੰਜ ਕਿੱਲਿਆਂ 'ਚ ਕੋਠੀ ਪਾ ਰਿਹਾ, ਕੋਈ ਛੇ ਕਿੱਲਿਆਂ 'ਚ ਪਾ ਰਿਹਾ, ਜਿਹਦੇ ਕੋਲੇ ਮੋਟਰਸਾਈਕਲ ਲੈਣ ਦੇ ਪੈਸੇ ਨਹੀਂ ਸੀ। ਕੁਲਤਾਰ ਸਿੰਘ ਸੰਧਵਾਂ, ਮੈਂ ਉਸ ਦਿਨ ਇਕੱਠ ਦੇ ਵਿੱਚ ਖੁਦ ਬੈਠਾ ਸੀ ਜਿੱਦਣ ਉਹ ਕਹਿ ਕੇ ਗਿਆ ਸੀ ਕਿ ਯਾਰ ਮੈਂ ਰਾਜਨੀਤੀ ਛੱਡ ਦੂੰ ਜੇ ਕਾਰਵਾਈ ਨਾ ਹੋਈ, ਬੇਅਦਬੀ ਦੇ ਦੋਸ਼ੀ ਨਾ ਫੜੇ ਗਏ, ਤੇ ਹਜੇ ਤੱਕ ਨਹੀਂ ਫੜੇ ਗਏ। ਸਿਆਸਤ ਫਿਰ ਛੱਡੋ ਯਾਰ, ਕਿਉਂ ਕਾਹਦੇ ਪਿੱਛੇ?
ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਵੱਡੀ ਚਰਚਾ ਪੰਜਾਬ ਦੇ ਵਿੱਚ ਹੋਈ, ਹਰੇਕ ਮੀਡੀਆ ਨੇ ਇਸ ਨੂੰ ਪ੍ਰਕਾਸ਼ਿਤ ਕੀਤਾ। ਅਕਾਲੀ ਦਲ ਨੇ ਇਸ ਦੇ ਵਿਰੋਧ ਲਈ ਅੰਮ੍ਰਿਤਸਰ ਇੱਕ ਇਕੱਠ ਰੱਖਿਆ ਜਿੱਥੇ ਸੁਖਬੀਰ ਬਾਦਲ ਨੂੰ ਜਾਂ ਹੋਰ ਉਹਨਾਂ ਦੇ ਸਾਥੀਆਂ ਨੂੰ ਡਿਟੇਨ ਕਰ ਲਿਆ ਗਿਆ। ਇਹ ਚੀਜ਼ ਵੀ ਨਿਕਲ ਕੇ ਸਾਹਮਣੇ ਆਈ, ਪਰ ਗੱਲ ਇੱਥੇ ਆ ਕੇ ਨਹੀਂ ਮੁੱਕਦੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਰਿਮਾਂਡ 'ਚ ਕਿੰਨਾ ਵਾਧਾ ਹੋਇਆ। ਗੱਲ ਇੱਥੇ ਆ ਕੇ ਨਹੀਂ ਮੁੱਕਦੀ ਕਿ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਉਹਦਾ ਘਪਲਾ ਪਾਇਆ ਗਿਆ, ਉਹਨਾਂ ਦੇ ਵਕੀਲ ਕੁਝ ਹੋਰ ਕਹਿ ਰਹੇ ਨੇ। ਪਰ ਇਸ ਤੋਂ ਅਗਲੀ ਗੱਲ ਕੀ ਹੈ ਕਿ ਹੋਰ ਮੰਤਰੀ ਪੰਜਾਬ ਦੇ ਵਿੱਚ ਪਹਿਲਾਂ ਵੀ ਰਹੇ ਜਿਨ੍ਹਾਂ ਨੇ ਨਜਾਇਜ਼ ਪ੍ਰਾਪਰਟੀਆਂ, ਨਜਾਇਜ਼ ਧਨ ਜੋੜਿਆ, ਕਾਂਗਰਸ ਦੀ ਸਰਕਾਰ 'ਚ ਵੀ ਰਹੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪ ਖੁਦ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਮੇਰੇ ਕੋਲ ਪ੍ਰੂਫ ਪਹੁੰਚੇ ਇਹਨਾਂ ਮੰਤਰੀਆਂ ਦੇ ਖਿਲਾਫ, ਉਹਨਾਂ ਦੇ ਖਿਲਾਫ ਕਦੋਂ ਕਾਰਵਾਈ ਹੈ? ਸਾਡੇ ਨਾਲ ਨੇ ਤੇਜਿੰਦਰ ਸਿੰਘ ਜੀ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਠੀਕ ਠਾਕ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ ਬਿਲਕੁਲ।
ਜਿਵੇਂ ਮੈਂ ਗੱਲ ਕੀਤੀ ਹੈ ਕਿ ਗੱਲ ਇੱਥੇ ਆ ਕੇ ਨਹੀਂ ਮੁੱਕਦੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਵੀਡੀਓ ਤੋਂ ਬਾਅਦ ਇਹ ਨਹੀਂ ਕਿ ਇਹਦੇ ਤੇ ਸਾਲ ਚਰਚਾ ਹੋ ਜੇ, ਇਹ ਨਹੀਂ ਕਿ ਇਹਦੇ ਤੇ ਦੋ ਸੌ ਸਾਲ ਚਰਚਾ ਹੋ ਜੇ ਜਾਂ ਦੋ ਸਾਲ ਜਿੰਨੀ ਵੀ ਮਤਲਬ ਚਰਚਾ ਹੋ ਜੇ, ਤੇ ਗੱਲ ਆ ਕੇ ਮੁੱਕਣੀ ਨਹੀਂ ਗੀ। ਗੱਲ ਇੱਥੇ ਆ ਕੇ ਖੜਨੀ ਆ ਕਿ ਅਗਲਾ ਕੀ ਕਰਕੇ ਵਿਖਾਉਂਦੀ, ਕਿਉਂਕਿ ਸਰਕਾਰ ਪੰਜ ਸਾਲ ਉਮੀਦ ਰੱਖ ਕੇ ਹੀ ਬਣਦੀ ਹੈ ਤੇ ਉਮੀਦ ਰੱਖ ਕੇ ਹੀ ਲੋਕ ਜਿਉਂਦੇ ਨੇ ਕਿ ਤੁਸੀਂ ਅਗਲਾ ਕੀ ਸਾਨੂੰ ਦਿਓਗੇ, ਤੇ ਬਿਕਰਮਜੀਤ ਸਿੰਘ ਮਜੀਠੀਆ ਤੇ ਇੱਕ ਗੱਲ ਮੁੱਕਦੀ ਨਹੀਂ।
ਦੇਖੋ, ਗੱਲ ਜਿਹੜੀ ਹੈਗੀ ਆ, ਤੁਸੀਂ ਬਹੁਤ ਵਧੀਆ ਮੁੱਦਾ ਜਿਹੜਾ ਟੌਪਿਕ ਜਿਹੜਾ ਆਪਾਂ ਅੱਜ ਡਿਸਕਸ ਕਰ ਰਹੇ ਹਾਂ ਕਿ ਗੱਲ ਇਕੱਲੇ ਮਜੀਠੀਏ ਤੱਕ ਸੀਮਤ ਨਹੀਂ ਹੈਗੀ। ਪੰਜਾਬ ਦੇ ਜੇ ਦੋਖੀਆਂ ਦੀ ਗੱਲ ਕਰੀਏ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਲੈ ਕੇ ਆਉਣ ਵਾਲੇ ਲੋਕਾਂ ਦੀ ਗੱਲ ਕਰੀਏ, ਤਾਂ ਉਹ ਇਕੱਲਾ ਮਜੀਠੀਆ ਨਹੀਂ ਹੈਗਾ। ਉਹਦੇ ਨਾਲ ਹੋਰ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਜਿਹੜੇ ਪੰਜਾਬ ਸਰਕਾਰ ਨੂੰ ਹੱਲ ਕਰਨੇ ਹੀ ਪੈਣਗੇ ਤੇ ਬਹੁਤ ਸਾਰੇ ਲੋਕਾਂ ਨੂੰ ਇਸੇ ਤਰ੍ਹਾਂ ਹੀ ਮੰਨ ਕੇ ਚੱਲੋ ਉਹਨਾਂ ਤੇ ਕਾਰਵਾਈ ਕਰਨੀ ਪਊਗੀ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮਤਲਬ ਕਿ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦੇ ਦੌਰਾਨ ਜਿਹੜੀਆਂ ਨੇ ਬਹੁਤ ਵੱਡੀਆਂ ਵੱਡੀਆਂ ਧਾਂਦਲੀਆਂ ਹੋਈਆਂ, ਬਹੁਤ ਵੱਡੇ ਵੱਡੇ ਘਪਲੇ ਜਿਹੜੇ ਹੋਏ, ਜਿਨ੍ਹਾਂ ਨੂੰ ਮੰਨ ਕੇ ਜੋ ਸਮੇਂ ਦੀਆਂ ਸਰਕਾਰਾਂ ਮੌਕੇ ਤੇ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਜੇ ਅੱਜ ਪੰਜਾਬ ਦੇ ਸਿਰ ਤੇ ਚਾਰ ਲੱਖ ਤਿੰਨ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਪੋਲੀਟੀਕਲ ਸਿਸਟਮ ਸੀ ਜਾਂ ਪੰਜਾਬ ਦੀ ਪੁਰਾਣੀ ਅਫਸਰਸ਼ਾਹੀ ਸੀ, ਉਹ ਬਹੁਤ ਵੱਡਾ ਜਿਹੜਾ ਗੁਨਾਹ ਉਹਨਾਂ ਦਾ ਜਿਹੜਾ ਉਸ ਸਮੇਂ ਦੇ ਜਿਹੜੇ ਹਾਕਮ ਸੀ ਉਹਨਾਂ ਦਾ ਹੈਗਾ। ਉਹਦੇ 'ਚ ਮਜੀਠੀਆ ਇਕੱਲਾ ਨਹੀਂ ਸੀ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਲੋੜ ਹੈ ਸਰਕਾਰ ਨੂੰ ਕਿ ਮੌਕੇ ਦੀ ਸਰਕਾਰ ਜੇ ਕਹਿੰਦੀ ਆ ਕਿ ਅਸੀਂ ਕਰਪਸ਼ਨ ਦੇ ਅਗੇਂਸਟ ਹਾਂ, ਅਸੀਂ ਇਹੋ ਜਿਹੇ ਲੋਕਾਂ ਨੂੰ ਚੱਕ ਕੇ ਅੰਦਰ ਦੇਵਾਂਗੇ, ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਾਂਗੇ, ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਕੇ ਜਿਹੜਾ ਪੰਜਾਬ ਦਾ ਲੁੱਟ, ਪੰਜਾਬ ਦੇ ਖਜ਼ਾਨੇ ਦੀ ਜਿਹੜੀ ਲੁੱਟ ਹੋਈ ਹੈ, ਅੱਜ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਹੈ ਜਿਹੜਾ, ਉਹ ਕਰਜ਼ੇ ਦੀ ਭਰਪਾਈ ਜਿਹੜੀ ਅਸੀਂ ਉਹਨਾਂ ਲੋਕਾਂ ਦੇ ਸਿਰ ਤੋਂ ਕਰਾਂਗੇ। ਤਾਂ ਉਹ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਉਹਦੇ 'ਚ ਪੋਲੀਟੀਕਲ ਲੋਕ ਵੀ ਨੇ, ਉਹਨਾਂ 'ਚ ਅਫਸਰ ਵੀ ਨੇ। ਜੇ ਤੁਸੀਂ ਚੰਡੀਗੜ੍ਹ ਮੋਹਾਲੀ ਜਾ ਕੇ ਦੇਖੋ ਤਾਂ ਬਹੁਤ ਸਾਰੇ ਅਫਸਰਸ਼ਾਹੀ ਇਸ ਤਰ੍ਹਾਂ ਦੀ ਬੈਠੀ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਟਾਈਮ ਜਿਨ੍ਹਾਂ ਦੀਆਂ ਮਤਲਬ ਅਫਸਰ ਰਹੇ ਹੋ ਤੇ ਅੱਜ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਦੀ ਲੋੜ ਹੈ।
ਹੂੰ ਤੁਹਾਨੂੰ ਇਹ ਲੱਗਦਾ ਕਿ ਇਕੱਲਾ ਬਿਕਰਮਜੀਤ ਸਿੰਘ ਮਜੀਠੀਆ ਦੀ ਪ੍ਰਾਪਰਟੀ ਦੀ ਜਾਂਚ ਕਰਕੇ ਨਹੀਂ ਸਰਨਾਗਾ, ਨਾਲ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਜਿਹੜੇ ਉਸ ਸਮੇਂ ਦੇ ਮੌਕੇ ਦੇ ਅਫਸਰ ਸੀ, ਕਿੰਨਾ ਪ੍ਰਾਪਰਟੀ 'ਚ ਵਾਧਾ ਹੋਇਆ, ਨਾਲ ਉਹਨਾਂ ਦੀ ਵੀ ਹੋਣੀ ਚਾਹੀਦੀ ਜਿਹੜੇ ਚੇਅਰਮੈਨ ਸੀ ਜਾਂ ਹੋਰ ਲੀਡਰ ਰਹੇ ਨੇ ਵਿੱਚ।
ਦੇਖੋ ਦੇਖੋ ਕਈ ਵਾਰੀ ਨਾ ਔਨ the record ਕੈਮਰੇ ਤੇ ਮਤਲਬ ਪੋਲੀਟੀਕਲ ਲੋਕ ਕਹਿੰਦੇ ਆ ਕਿ ਇਹਦੇ ਕੋਲੇ ਹੈ ਕੀ ਸੀ। ਮੈਂ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੁਣ ਰਿਹਾ ਸੀ ਜਿਹਦੇ 'ਚ ਉਹ ਇਆਲੀ ਸਾਹਿਬ ਬਾਰੇ ਕਹਿ ਰਹੇ ਸੀ ਕਿ ਇਹਦੇ ਕੋਲੇ ਹੈ ਕੀ ਸੀ, ਅਸੀਂ ਬਣਾਇਆ ਇਹਨੂੰ, ਮਤਲਬ ਅੱਜ ਜੋ ਵੀ ਹੈ ਇਹ ਐਡਾ ਧਨਾਢ ਮਤਲਬ ਬੰਦਾ ਜਿਹਨੂੰ ਇਹ ਕਹਿ ਰਹੇ ਕਿ ਅਸੀਂ ਬਣਾਇਆ ਇਹਨੂੰ, ਤਾਂ ਮਤਲਬ ਇਹਦਾ ਮਤਲਬ ਤਾਂ ਜਦੋਂ ਤੁਸੀਂ ਉਸ ਨੂੰ ਪੋਲੀਟੀਕਲ ਸਿਸਟਮ ਦੇ ਵਿੱਚ ਲੈ ਕੇ ਆਏ, ਉਸ ਨੂੰ ਤੁਸੀਂ ਐਮ ਐਲ ਏ ਬਣਾਇਆ, ਉਸ ਤੋਂ ਬਾਅਦ ਉਹਦੀ ਜਾਇਦਾਦ ਜਿਹੜੀ ਆ ਉਹ ਪਤਾ ਨਹੀਂ ਕਿੰਨੇ ਕੁ ਗੁਣਾ ਵਧੀ ਆ।
ਹੂੰ ਹੂੰ
ਮਤਲਬ ਸ਼ਰੇਆਮ ਦਾਅਵਾ ਕਰਦੇ ਨੇ। ਬਹੁਤ ਸਾਰੇ ਪੋਲੀਟੀਕਲ ਲੀਡਰ ਮੈਂ ਇਹ ਇਸ ਤਰ੍ਹਾਂ ਬੋਲਦੇ ਸੁਣੇ ਆ ਜਿਹੜੇ ਕਹਿੰਦੇ ਆ ਕਿ ਜਦੋਂ ਅਸੀਂ ਸਿਆਸਤ ਦੇ ਵਿੱਚ ਆਏ ਤਾਂ ਉਸ ਸਮੇਂ ਦੇ ਵਿੱਚ ਸਾਡੇ ਕੋਲੇ ਸਕੂਟਰ ਹੁੰਦਾ ਸੀ ਤੇ ਸਾਡੇ ਕੋਲੇ ਸਕੂਟਰ 'ਚ ਪਾਉਣ ਨੂੰ ਤੇਲ ਵਾਸਤੇ ਪੈਸੇ ਨਹੀਂ ਹੁੰਦੇ ਸੀ, ਅਸੀਂ ਲੋਕਾਂ ਤੋਂ ਯਾਰਾਂ ਦੋਸਤਾਂ ਤੋਂ ਫੜ ਕੇ ਪੈਸੇ ਤੇਲ ਪਵਾਉਂਦੇ ਸੀ। ਤੇ ਅੱਜ ਉਹਨਾਂ ਕੋਲ ਮੰਨ ਲਓ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ ਨੇ, ਅੱਜ ਉਹਨਾਂ ਦੀਆਂ ਲਗਜ਼ਰੀ ਜਿਹੜੀਆਂ ਕੋਠੀਆਂ ਨੇ, ਫਾਈਵ ਸਟਾਰ ਹੋਟਲ ਵੀ ਮੁਕਾਬਲੇ ਨਹੀਂ ਕਰਦੇ ਉਹਨਾਂ ਦੀਆਂ ਕੋਠੀਆਂ ਦੇ, ਉਹਨਾਂ ਕੋਲ ਬੜੇ ਪਲਾਟਸ ਨੇ, ਬੜੀਆਂ ਜ਼ਮੀਨਾਂ ਬਣਾ ਗਏ। ਉਹ ਉਹ ਕਿੱਥੋਂ ਆਇਆ? ਦੇਖੋ ਅੱਸੀ ਪਚਾਸੀ ਹਜ਼ਾਰ ਰੁਪਇਆ ਇੱਕ ਐਮ ਐਲ ਏ ਦੀ ਤਨਖਾਹ ਬਣਦੀ ਹੈ, ਉਹਦੇ 'ਚ ਉਹਦੇ ਖਰਚੇ ਵੀ ਨੇ, ਉਹਨੇ ਹਲਕੇ 'ਚ ਵੀ ਜਾਣਾ ਹੈ, ਉਹਨੇ ਲੋਕਾਂ ਨੂੰ ਮਤਲਬ ਵਿਆਹਾਂ ਸ਼ਾਦੀਆਂ ਤੇ ਸ਼ਗਨ ਵੀ ਦੇਣਾ ਹੈ, ਹੋਰ ਵੀ ਲੋੜਵੰਦਾਂ ਦੀ ਮਦਦ ਕਰਨੀ ਹੈ, ਤੇ ਫੇਰ ਵੀ ਉਹ ਇੰਨੀਆਂ ਇੰਨੀਆਂ ਪ੍ਰਾਪਰਟੀਆਂ ਇੱਕ ਇੱਕ ਟਰਮ, ਮਤਲਬ ਇਹ ਨਹੀਂਗਾ ਵੀ ਕੋਈ ਕਈ ਟਰਮਾਂ ਵਾਲੇ ਐਮਐਲਏ ਆ, ਵਿੱਚ ਵਿੱਚ ਤਾਂ ਇਸ ਤਰ੍ਹਾਂ ਦੇ ਐਮਐਲਏ ਹੈ ਜਿਨ੍ਹਾਂ ਨੇ ਇੱਕ ਇੱਕ ਟਰਮ ਐਮਐਲਏ ਕੀਤੇ, ਪੰਜ ਸਾਲਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਦਾ ਪਤਾ ਹੀ ਨਹੀਂ ਕਿੰਨਾ ਕੁ ਵਾਧਾ ਹੋਇਆ। ਤੇ ਉਹ ਲੋਕ ਜਿਹੜੇ ਨੇ ਅੱਜ ਬਿਲਕੁਲ ਆਰਾਮ ਨਾਲ ਬੈਠੇ ਆ, ਕੋਈ ਉਹਨਾਂ ਨੂੰ ਡਰ ਨਹੀਂ। ਉਹ ਕਹਿੰਦੇ ਅਸੀਂ ਤਾਂ ਮਤਲਬ ਇੱਕ ਨੰਬਰ 'ਚ ਆ ਸਾਡਾ ਸਾਰਾ ਕੁਝ। ਵੀ ਜੇ ਤੁਸੀਂ ਕੈਮਰੇ ਤੇ ਆ ਕੇ ਇਹ ਕਹਿੰਦੇ ਹੋ ਕਿ ਸਾਡੇ ਕੋਲ ਤਾਂ ਕੱਖ ਵੀ ਨਹੀਂ ਸੀ, ਜੇ ਸੁਖਬੀਰ ਸਿੰਘ ਬਾਦਲ ਇਹ ਆ ਕੇ ਕਹਿੰਦੇ ਵੀ ਫਲਾਂ ਫਲਾਂ ਲੀਡਰ ਕੋਲੇ ਤਾਂ ਕੱਖ ਵੀ ਨਹੀਂ ਸੀ, ਇਹਨਾਂ ਨੂੰ ਤਾਂ ਬਣਾਏ ਅਸੀਂ ਐ, ਸਾਡੇ ਆਉਣ ਤੋਂ, ਸਾਡੀ ਪਾਰਟੀ 'ਚ ਆਉਣ ਤੋਂ ਬਾਅਦ ਹੀ ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਇੰਨੀਆਂ ਇੰਨੇ ਅਮੀਰ ਇਹ ਹੋ ਗਏ। ਤਾਂ ਉਹ ਲੋਕ ਵੀ ਜਿਹੜੇ ਨੇ, ਚਾਹੇ ਉਹ ਅਕਾਲੀ ਦਲ 'ਚ ਹੈ, ਮੈਂ ਤਾਂ ਈਵਨ ਕਿ ਇਹ ਵੀ ਕਹਿਣਾ ਕਿ ਅਕਾਲੀ ਦਲ, ਕਾਂਗਰਸ, ਇਹਨਾਂ 'ਚ ਤਾਂ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜ਼ਿਆਦਾ ਸਮਾਂ ਰਾਜ ਜਿਹੜਾ ਗਾ ਉਹ ਅਕਾਲੀ ਦਲ ਤੇ ਕਾਂਗਰਸ ਨੇ ਕੀਤਾ। ਬਹੁਤ ਵਾਰੀ ਜਿਹੜੇ ਲੋਕ ਨੇ ਐਮਐਲਏ ਬਣੇ ਆ, ਮੰਤਰੀ ਬਣੇ ਆ, ਉਹਨਾਂ ਦੀ ਜਾਂਚ, ਉਸ ਸਮੇਂ ਦੇ ਅਫਸਰਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਪਰ ਜਿਹੜੀ ਹੁਣ ਤਿੰਨ ਸਾਲ ਸਮਾਂ ਹੋ ਗਿਆ ਸਰਕਾਰ ਨੂੰ, ਇਹ ਤਿੰਨ ਸਾਲਾਂ ਦੇ ਵਿੱਚ ਮੈਂ ਗਰੰਟੀ ਨਾਲ ਕਹਿਣਾ ਕਿ ਇਹਨਾਂ ਦੇ ਆਪਦੇ ਐਮਐਲਏ, ਇਹਨਾਂ ਦੇ ਮੰਤਰੀ, ਇਹਨਾਂ ਦੇ ਟਾਈਮ ਦੇ ਜਿਹੜੇ ਅਫਸਰ ਨੇ, ਉਹਨਾਂ ਦੀ ਵੀ ਜਾਇਦਾਦ ਦਾ ਜਿਹੜਾ ਉਹਨਾਂ ਦਾ ਮਤਲਬ ਕਿ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ। ਇਹ ਮਾਨ ਸਾਹਿਬ ਨੂੰ ਚਾਹੀਦਾ, ਜੇ ਤੁਸੀਂ ਇਮਾਨਦਾਰ ਹੋ, ਤੁਸੀਂ ਕੱਟੜ ਇਮਾਨਦਾਰ ਹੋ, ਜੇ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤਾਂ ਜਿੰਨੇ ਚੁਰਾਨਵੇਂ ਪਚਾਨਵੇਂ ਜਿੰਨੇ ਵੀ ਇਹਨਾਂ ਦੇ ਐਮਐਲਏ ਨੇ, ਉਹਨਾਂ ਦਾ ਵਿੱਚੇ ਮੰਤਰੀ ਐਮਐਲਏ ਸਾਰੇ ਮਿਲਾ ਕੇ, ਖੁਦ ਮੁੱਖ ਮੰਤਰੀ ਸਾਹਿਬ, ਈਵਨ ਕਿ ਦਿੱਲੀ ਤੋਂ ਜਿਹੜੇ ਇਹਨਾਂ ਨੇ ਚੇਅਰਮੈਨ ਲਾਏ ਆ, ਉਹਨਾਂ ਦੀਆਂ ਪ੍ਰਾਪਰਟੀਆਂ ਦਾ ਵੇਰਵਾ ਲੋਕਾਂ ਦੇ ਸਾਹਮਣੇ ਜਨਤਕ ਕਰਨਾ ਚਾਹੀਦਾ, ਕੈਮਰੇ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮੈਂ ਮਤਲਬ ਚੋਣ ਲੜੀ ਸੀ ਤੇ ਉਦੋਂ ਮੈਂ ਐਫੀਡੇਵਿਟ ਦਿੱਤਾ ਸੀ, ਮੇਰੇ ਕੋਲ ਆਹ ਆਹ ਕੁਛ ਹੈ, ਤੇ ਹੁਣ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਵੇਰਵਾ ਦੇ ਰਿਹਾ ਕਿ ਮੇਰੇ ਕੋਲ ਹੁਣ ਆਹ ਕੁਛ ਹੈ। ਕਿਉਂਕਿ ਇਹਨਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਕੋਈ ਪੰਜ ਕਿੱਲਿਆਂ 'ਚ ਕੋਠੀ ਪਾ ਰਿਹਾ, ਕੋਈ ਛੇ ਕਿੱਲਿਆਂ 'ਚ ਪਾ ਰਿਹਾ, ਜਿਹਦੇ ਕੋਲੇ ਮੋਟਰਸਾਈਕਲ ਲੈਣ ਦੇ ਪੈਸੇ ਨਹੀਂ ਸੀ ਉਹ ਵੀ ਕੋਠੀਆਂ ਵਿੱਢੀ ਬੈਠੇ ਆ, ਉਹਨਾਂ ਕੋਲੇ ਪੈਸੇ ਕਿੱਥੋਂ ਆ ਗਏ? ਉਹ ਦੱਸਣ ਆ ਕੇ ਵੀ ਅਸੀਂ ਲੋਨ ਲਿਆ ਜਾਂ ਸਾਨੂੰ ਕਿੱਥੋਂ ਪੈਸੇ ਆਏ ਆ ਜਾਂ ਸਾਨੂੰ ਕਿਹਨੇ ਦਿੱਤੇ ਆ। ਮਤਲਬ ਉਹ ਵੇਰਵਾ ਵੀ ਪੰਜਾਬ ਸਰਕਾਰ ਦੇ ਜਿਹੜੇ ਮੌਜੂਦਾ ਐਮਐਲਏ, ਮੌਜੂਦਾ ਮੰਤਰੀ, ਉਹਨਾਂ ਨੂੰ ਦੇਣਾ ਚਾਹੀਦਾ। ਤੇ ਪੁਰਾਣੇ ਜਿੰਨੇ ਪੋਲੀਟੀਕਲ ਬੰਦੇ, ਜਿੰਨੇ ਰਾਜਨੀਤਿਕ, ਜਿਨ੍ਹਾਂ ਤੇ ਡਾਊਟ ਆ, ਸ਼ੱਕ ਆ, ਦੇਖੋ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਆ ਕੇ ਆਪਣਾ ਗਵਾਇਆ, ਸਵਾਰਿਆ ਨਹੀਂ। ਬਹੁਤ ਸਾਰੇ ਲੋਕ ਨੇ ਮੈਂ ਜਾਣਦਾ ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ, ਸਿਆਸਤ ਦੇ ਵਿੱਚ ਆ ਕੇ ਗਵਾਇਆ, ਪਰ ਬਹੁਤ ਸਾਰੇ ਲੋਕ, ਜ਼ਿਆਦਾਤਰ ਗਿਣਤੀ ਦੇ ਵਿੱਚ ਆਪਾਂ ਦੇਖੀਏ ਤਾਂ ਇਹਨਾਂ ਲੋਕਾਂ ਨੇ ਪੰਜਾਬ ਦਾ ਮਾਸ ਜਿਹੜਾ ਚੁੰਡਿਆ।
ਨਹੀਂ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦਾ ਮਾਸ ਚੁੰਡਿਆ ਉਹਨਾਂ ਲੋਕਾਂ ਨੇ, ਪਰ ਕੀ ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਯਾਰੀ ਨਿਭਾਈ ਜਾ ਰਹੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ, ਫਿਰ ਕਿੜ ਕੱਢੀ ਜਾ ਰਹੀ ਹੈ ਕਿ ਉਹਦੇ ਇਕੱਲੇ ਤੇ ਕਾਰਵਾਈ?
ਬਿਲਕੁਲ, ਮੈਂ ਕਹਿਣਾ ਵੀ ਜੇ ਮਤਲਬ ਕੱਲੇ ਤੇ ਕਾਰਵਾਈ ਹੁੰਦੀ ਹੈ ਤਾਂ ਕਿੜ ਕੱਢੀ ਜਾ ਰਹੀ ਹੈ। ਜੇ ਸੁਖਪਾਲ ਸਿੰਘ ਖਹਿਰੇ ਤੇ ਇਹਨਾਂ ਨੇ ਕਾਰਵਾਈ ਕੀਤੀ ਤਾਂ ਮੈਂ ਕਹਿਣਾ ਵੀ ਕਿੜ ਕੱਢੀ ਆ, ਜੇ ਕੱਲੇ ਤੇ ਕਰਦੇ ਆ ਤਾਂ ਕਿਹੜੀ ਕੱਢੀ ਆ?
ਜੇ ਮੰਨ ਲਓ ਸਾਰਿਆਂ ਤੇ ਕਰਦੇ ਆ ਤਾਂ ਫਿਰ ਇਹਨਾਂ ਦਾ ਜਿਹੜਾ ਪ੍ਰੋਪਰ ਚੈਨਲ, ਜਿਹੜਾ ਇਹਨਾਂ ਦਾ ਵਿਜ਼ਨ ਸੀਗਾ, ਜਿਹੜਾ ਇਹ ਲੋਕਾਂ ਦੇ ਵਿੱਚ ਲੈ ਕੇ ਆਏ ਸੀ ਕਿ ਅਸੀਂ ਕਰਪਸ਼ਨ ਦੇ ਮਾਮਲੇ ਤੇ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਲੈ ਕੇ ਆਵਾਂਗੇ, ਉਹਦੇ 'ਚ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਤਾਂ ਫਿਰ ਮੰਨ ਕੇ ਚਲੋ ਸਾਰਿਆਂ ਤੇ ਬਰਾਬਰ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਜੇ ਕੱਲੇ ਕੱਲੇ ਤੇ ਕਰਦੇ ਆ ਤਾਂ ਫਿਰ ਅਸੀਂ ਆਪਾਂ ਇਹ ਕਵਾਂਗੇ ਕਿ ਜੇ ਲੋਕ ਜਿਹੜੇ ਲੋਕ ਇਹਨਾਂ ਦੇ ਖਿਲਾਫ ਬੋਲਦੇ ਆ, ਜਿਹੜੇ ਇਹਨਾਂ ਨੂੰ ਹਮਾਮ 'ਚ ਲੈ ਕੇ ਆਉਂਦੇ ਆ, ਜਿਹੜੇ ਇਹਨਾਂ ਦੀਆਂ ਕਮੀਆਂ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਆ, ਉਹਨਾਂ ਦੇ ਉੱਤੇ ਹੀ ਇਹ ਕਾਰਵਾਈ ਕਰਦੇ ਆ। ਨਹੀਂ ਤਾਂ ਤੁਸੀਂ ਆਪ ਦੇਖ ਲਓ ਕਿ ਸੀਐਮ ਸਾਹਿਬ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੁੰਦੀ ਆ ਤਾਂ ਉੱਥੇ ਸ਼ਰੇਆਮ ਕਹਿੰਦੇ ਆ ਚੁੱਪ ਕਰ ਜਾਓ, ਬਹਿ ਜਾਓ, ਨਹੀਂ ਤਾਂ ਮੇਰੇ ਕੋਲੇ ਤੁਹਾਡੀਆਂ ਫਾਈਲਾਂ ਨੇ। ਜਿੱਥੇ ਕਿਤੇ ਮਤਲਬ ਵਿਰੋਧੀ ਧਿਰ ਦੇ ਲੀਡਰ ਇਹਨਾਂ ਨੂੰ ਟੱਕਰਦੇ ਆ, ਉੱਥੇ ਸ਼ਰੇਆਮ ਹੀ ਕਹੀ ਜਾਂਦੇ ਵੀ ਬੈਠ ਜਾਓ, ਟਿਕ ਜਾਓ, ਨਹੀਂ ਤਾਂ ਮੇਰੇ ਕੋਲ ਤੁਹਾਡੀਆਂ ਫਾਈਲਾਂ ਨੇ। ਵੀ ਤੁਸੀਂ ਇਹਦਾ ਮਤਲਬ ਡਰਾਵਾ ਮਾਰ ਰਹੇ ਹੋ ਵੀ ਜੇ ਤਾਂ ਤੁਸੀਂ ਬੋਲੋਗੇ, ਬੈਠੋਗੇ ਨਹੀਂ, ਟਿਕ ਕੇ ਨਹੀਂ ਬੈਠੋਗੇ, ਸਾਨੂੰ ਤੁਸੀਂ ਪਬਲਿਕ 'ਚ ਲੈ ਕੇ
ਵੈਸੇ ਤਾਂ ਮੈਨੂੰ ਲੱਗਦਾ ਵੀ ਆਪਣੇ ਇਸ ਚੀਜ਼ ਨੂੰ ਜ਼ਿਆਦਾਤਰ ਲੋਕ ਪਤਾ ਕੀ ਕਹਿੰਦੇ, ਮੇਰੇ ਕੋਲ ਸਬੂਤ ਹੈ ਕਿ ਟਿਕ ਜਾ, ਉਹਨੂੰ ਬਲੈਕਮੇਲਿੰਗ ਬੋਲਦੇ ਆ।
ਹਾਂ ਬਲੈਕਮੇਲਿੰਗ ਹੀ ਹੋ ਗਈ। ਜੇ ਮੰਨ ਲਓ ਤੁਹਾਡੇ ਕੋਲੇ, ਤੁਹਾਡੇ ਖਿਲਾਫ ਮੇਰੇ ਕੋਲੇ ਕੋਈ ਮਤਲਬ ਕੋਈ ਪ੍ਰੂਫ ਤੁਹਾਡੇ ਖਿਲਾਫ ਕੁਝ ਹੈਗਾ ਮੇਰੇ ਕੋਲੇ, ਤਾਂ ਮੈਂ ਕਹੂੰਗਾ ਵੀ ਟਿਕ ਜਾ ਭਰਾਵਾ, ਨਹੀਂ ਤਾਂ ਆਹ ਜਨਤਕ ਤੌਰ ਤੇ ਮੈਂ ਤੁਹਾਡੇ ਸਾਹਮਣੇ ਲਿਆਉਂਗਾ ਤੇ ਤੇਰੇ ਤੇ ਕਾਰਵਾਈ ਹੋਊਗੀ। ਤਾਂ ਮਤਲਬ ਇਹਦਾ ਮਤਲਬ ਤਾਂ ਡਰਾਵਾ ਹੈ ਵੀ ਤੁਸੀਂ ਟਿਕ ਕੇ ਬੈਠ ਰਹੋ ਤੇ ਨਹੀਂ ਤੁਹਾਡੇ ਤੇ ਕਾਰਵਾਈ ਹੋਊਗੀ। ਸ਼ਰੇਆਮ ਕਾਂਗਰਸ ਦੇ ਲੀਡਰ, ਸ਼ਰੇਆਮ ਬੀਜੇਪੀ ਦੇ ਲੀਡਰ, ਮਤਲਬ ਹੋਰ ਪੋਲੀਟੀਕਲ ਲੀਡਰ ਰਾਜੇ ਵੜਿੰਗ ਨੂੰ ਕਹਿ ਦਿੰਦੇ ਆ ਕਿ ਜਦੋਂ ਮਤਲਬ ਰਾਜਾ ਵੜਿੰਗ ਬੋਲਣ ਦੀ ਕੋਸ਼ਿਸ਼ ਕਰਦਾ ਜਾਂ ਸਰਕਾਰ ਦੇ ਸਾਹਮਣੇ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਸੀਐਮ ਸਾਹਿਬ ਕਹਿ ਦਿੰਦੇ ਆ ਵੀ ਉਹ ਬੱਸਾਂ ਵਾਲਾ ਮਸਲਾ। ਤੇ ਭਾਈ ਜੇ ਹੈਗਾ ਤਾਂ ਫਿਰ ਲੋਕਾਂ 'ਚ ਲੈ ਕੇ ਆਓ। ਜੇ ਬੱਸਾਂ ਦੇ ਵਿੱਚ ਰਾਜੇ ਵੜਿੰਗ ਨੇ ਕੋਈ ਲੁੱਟ ਕੀਤੀ ਆ, ਜੇ ਬੱਸਾਂ ਦੇ ਵਿੱਚ ਪੰਜਾਬ ਦੇ ਟੈਕਸ ਦਾ ਪੈਸਾ ਜਿਹੜਾ ਲੁੱਟਿਆ ਹੈ, ਤਾਂ ਫਿਰ ਲੋਕਾਂ 'ਚ ਲੈ ਕੇ ਆਓ। ਤੁਸੀਂ ਇਹ ਕੀ ਮਤਲਬ ਕਿ ਮੇਰੇ ਕੋਲੇ ਪਈ ਹੈ ਫਾਈਲ ਬਸ, ਇਹਦਾ ਮਤਲਬ ਤਾਂ ਇਕੱਲੇ ਡਰਾਵੇ ਹੀ ਹੈ ਨਾ। ਮਤਲਬ ਜੇ ਤਾਂ ਤੂੰ ਚੁੱਪ ਰਹੇਂਗਾ ਫਿਰ ਤਾਂ ਤੇਰਾ ਭਲਾ ਹੈ, ਤੇ ਜੇ ਤੂੰ ਬੋਲੇਂਗਾ ਤਾਂ ਤੈਨੂੰ ਮਤਲਬ ਤੇ ਤੈਨੂੰ ਟੰਗਿਆ ਜਾਏਗਾ, ਤੈਨੂੰ ਜੇਲ੍ਹ ਭੇਜ ਦਿਆਂਗੇ। ਤੇ ਵੈਸੇ ਕਿਉਂ ਨਹੀਂ ਜੇਲ੍ਹ ਭੇਜਣਾ ਫਿਰ? ਪੰਜਾਬ ਦੇ ਲੋਕਾਂ ਦਾ ਪੈਸਾ, ਜਿਹੜੇ ਲੋਕ ਤੜਕੇ ਜਦੋਂ ਉੱਠਦੇ ਆ ਸੀਖਾਂ ਵਾਲੀ ਡੱਬੀ ਦੇ ਵਿੱਚੋਂ ਪਹਿਲੀ ਸੀਖ ਜਦੋਂ ਸਾਡੇ ਘਰਾਂ ਘਰਾਂ ਦੇ ਵਿੱਚ ਔਰਤਾਂ ਬਾਲਦੀਆਂ ਨੇ ਨਾ, ਤਾਂ ਉਸ ਟਾਈਮ ਤੋਂ ਅਸੀਂ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਸਾਡਾ ਮਤਲਬ ਕਿ ਮਰ ਜਾਂਦਾ ਹੈ, ਉਹਦੇ ਖੱਫਣ ਪੈਂਦਾ ਜਿਹੜਾ, ਅਸੀਂ ਖੱਫਣ ਦੇ ਉੱਤੇ ਵੀ ਮਤਲਬ ਕਿ ਸੌ ਪੰਜਾਹ ਰੁਪਏ ਟੈਕਸ ਦਿੰਦੇ ਆ। ਤਾਂ ਮਤਲਬ ਸਾਡੇ ਟੈਕਸ ਦਾ ਪੈਸਾ ਜੇ ਮਤਲਬ ਰਾਜੇ ਵੜਿੰਗ ਨੇ ਬੱਸਾਂ ਦੀਆਂ ਬਾਡੀਆਂ 'ਚ ਲੁੱਟਿਆ ਹੈ, ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਅੱਗੇ ਸਾਹਮਣੇ ਲੈ ਕੇ ਆਉਣਾ ਚਾਹੀਦਾ। ਤਾਂ ਇਹ ਤਾਂ ਇਹ ਕਹਿੰਦੇ ਆ ਵੀ ਬਸ ਟਕੇ ਰਹੋ, ਚੁੱਪ ਕਰਕੇ ਬਹਿ ਜਾਓ। ਇਹਦਾ ਮਤਲਬ ਤਾਂ ਇਕੱਲੇ ਡਰਾਵੇ ਹੀ ਆ। ਜੇ ਕੰਮ ਕਰਨਾ, ਕਾਰਵਾਈ ਕਰਨੀ ਹੈ ਤਾਂ ਸਾਰਿਆਂ ਤੇ ਕਰੋ। ਆ ਚੰਨੀ ਵਾਲਾ ਮਸਲਾ ਸੀ, ਜਦੋਂ ਆਏ ਆਏ ਸੀ ਉਦੋਂ ਚੰਨੀ ਨੂੰ ਭਜਾ ਲਿਆ, ਅਮਰੀਕਾ ਬੈਠਾ ਰਿਹਾ ਚੰਨੀ, ਤੇ ਹੁਣ ਹੁਣ ਕਿੱਧਰ ਗਿਆ ਮਸਲਾ ਬਈ ਜੀ? ਉਹ ਜਦੋਂ ਕਹਿੰਦੇ ਸੀ ਕਿ ਆਪ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਆ ਕਿ ਚੰਨੀ ਜਿੰਨਾ ਟਾਈਮ ਮੁੱਖ ਮੰਤਰੀ ਰਿਹਾ ਉਹਦੇ ਭਤੀਜਿਆਂ ਨੇ ਵੀ ਲੁੱਟਿਆ, ਉਹਦੇ ਭਾਣਜਿਆਂ ਨੇ ਵੀ ਲੁੱਟਿਆ, ਤੇ ਅੱਜ ਕਾਰਵਾਈ ਕਿਉਂ ਨਹੀਂ ਹੋ ਰਹੀ? ਚੰਨੀ ਸਾਹਿਬ ਚੰਨੀ ਸਾਹਿਬ ਤਾਂ ਸ਼ਰੇਆਮ ਲੁਧਿਆਣੇ ਇਲੈਕਸ਼ਨ ਦੇ ਵਿੱਚ ਸਰਕਾਰ ਦੇ ਖਿਲਾਫ ਬੋਲਦੇ ਰਹੇ ਆ। ਇਹਦਾ ਮਤਲਬ ਫਿਰ ਤੁਸੀਂ ਗੱਲ ਖੜੀ ਕਿੱਥੇ ਆ? ਤੁਸੀਂ ਆਸ਼ੂ ਦੇ ਖਿਲਾਫ ਕਿਹਾ ਵੀ ਆਸ਼ੂ ਨੇ ਲੁੱਟ ਕੀਤੀ, ਉਹ ਵੀ ਇਲੈਕਸ਼ਨਾਂ ਲੜੀ ਜਾਂਦਾ, ਉਹ ਕਲੀਨ ਚਿੱਟ ਲੈ ਕੇ ਆ ਗਿਆ ਉੱਥੋਂ ਸੁਪਰੀਮ ਕੋਰਟ ਹਾਈ ਕੋਰਟ ਤੋਂ। ਤਾਂ ਮਤਲਬ ਤੁਹਾਡੀ ਕਾਰਵਾਈ 'ਚ ਜਾਂ ਤਾਂ ਦਮ ਹੀ ਹੈ ਨਹੀਂ।
ਮਜੀਠੀਆ ਪਰਿਵਾਰ ਵੀ ਕਹਿੰਦਾ ਕਿ ਡਰੱਗ ਵਾਲੇ ਮਾਮਲੇ ਸਾਨੂੰ ਕਲੀਨ ਚਿੱਟ ਮਿਲ ਗਈ।
ਬਿਲਕੁਲ ਮਿਲੀ ਆ ਉਹਨਾਂ ਨੂੰ ਪਿਛਲੇ ਵਾਰੀ, ਮਤਲਬ ਕਿ ਜਦੋਂ ਸਰਕਾਰ ਨੇ ਚੰਨੀ ਨੇ ਉਹਦੇ ਤੇ ਮੁਕੱਦਮਾ ਦਾਇਰ ਕੀਤਾ, ਉਹਨੂੰ ਜੇਲ੍ਹ ਭੇਜਿਆ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਕਿੰਨਾ ਟਾਈਮ ਲੰਘ ਗਿਆ, ਇਹਨਾਂ ਤੋਂ ਚਲਾਨ ਪੇਸ਼ ਨਹੀਂ ਹੋਇਆ। ਮੰਨ ਲਓ ਆਪਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸਰਕਾਰ ਕਹਿ ਰਹੀ ਆ ਕਿ ਅਸੀਂ ਮਜੀਠੀਏ ਨੂੰ ਚੱਕ ਕੇ ਜੇਲ੍ਹ 'ਚ ਦੇ ਰਹੇ ਹਾਂ, ਤੇ ਜਿਹੜੀ ਕਾਰਵਾਈ ਹੋ ਰਹੀ ਆ ਉਹ ਯੁੱਧ ਨਸ਼ਿਆਂ ਦੇ ਵਿਰੁੱਧ, ਮਤਲਬ ਕਿਹਾ ਗਿਆ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਸਾਡੀ ਕਾਰਵਾਈ ਚੱਲ ਰਹੀ ਆ ਉਹਦੇ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ।
ਹੂੰ
ਪਰ ਜਦੋਂ ਗੱਲ ਨਿਕਲ ਕੇ ਆਈ ਮੀਡੀਆ ਦੇ ਵਿੱਚ, ਉਹ ਹੈਗਾ ਆਮਦਨ ਤੋਂ ਵੱਧ ਜਾਇਦਾਦ ਦਾ ਮਸਲਾ। ਦੇਖੋ ਗੱਲ ਕਿੱਧਰ ਨੂੰ ਜਾਂਦੀ।
ਪਰ ਇਹਨਾਂ ਦੇ ਜਿਹੜੇ ਲੀਡਰ ਨੇ, ਮੰਤਰੀ ਨੇ, ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਕਿ ਜੇ ਨਿੱਕਿਆਂ ਨੂੰ ਘੱਟ ਆ ਰਹੇ ਸੀ, ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ, ਤੇ ਕਹਿੰਦੇ ਕਿ ਨਿੱਕੇ ਕਿਉਂ ਰਗੜ ਰਹੇ, ਵੱਡਿਆਂ ਨੂੰ ਨਹੀਂ ਹੱਥ ਪਾਉਂਦੇ। ਉਹਦੇ ਜੀ ਵੱਡੇ ਨੂੰ ਹੱਥ ਪਾ ਲਿਆ, ਤੁਸੀਂ ਉਹਦੇ ਹੱਕ ਚ ਆ ਕੇ ਖੜ ਗਏ ਜੀ।
ਦੇਖੋ ਬਹੁਤ ਸਾਰਾ ਜਿਹੜਾ ਮੀਡੀਆ ਹੈਗਾ ਉਹਨਾਂ ਦੇ ਅੰਡਰ ਚ ਆ, ਤੁਸੀਂ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ, ਲੋਕ ਬਹੁਤ ਅਵੇਅਰ ਨੇ। ਜੇ ਤਾਂ ਤੁਸੀਂ ਮੁਕੱਦਮਾ ਕੀਤਾ ਨਸ਼ੇ ਵਾਲੇ ਕੇਸ ਦੇ ਵਿੱਚ ਤਾਂ ਤੁਸੀਂ ਕਹੋ ਆ ਕੇ
ਨਹੀਂ, ਉਹ ਕਹਿੰਦੇ ਕਿ ਨਸ਼ੇ ਵਾਲੇ ਕੇਸ 'ਚ ਭਾਵੇਂ ਮੁਕੱਦਮਾ ਨਹੀਂ, ਪ੍ਰਾਪਰਟੀ ਬਣੀ ਕਿੱਥੋਂ? ਅਸਲ 'ਚ ਉਹ ਕਹਿੰਦੇ ਸਾਡੇ ਕੋਲ ਸਾਰੇ ਸਬੂਤ ਨੇ।
ਤੇ ਕੱਲੇ ਕੱਲੇ ਨਹੀਂ, ਕੱਲੇ ਮਜੀਠੀਆ ਦੀ ਬਣੀ ਆ। ਇਹਨਾਂ ਦਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦਾ ਰਿਹਾ ਕਿ ਅਸੀਂ ਜਿਹੜਾ ਸੁਖ ਵਿਲਾਸ ਹੋਟਲ ਹੈ ਉਹਦੇ 'ਚ ਅਸੀਂ ਮਤਲਬ ਕਿ ਸਕੂਲ ਖੋਲਾਂਗੇ, ਉੱਥੇ ਅਸੀਂ ਆਹ ਕਰ ਦਿਆਂਗੇ, ਉਹਨੂੰ ਢਾਹ ਦਿਆਂਗੇ ਅਸੀਂ। ਤੇ ਸੁਖ ਵਿਲਾਸ ਹੋਟਲ ਤਾਂ ਉਵੇਂ ਹੀ ਖੜਾ, ਅੱਜ ਬਾਦਲ ਦੀਆਂ ਬੱਸਾਂ ਤਾਂ ਉਵੇਂ ਹੀ ਚੱਲੀ ਜਾਂਦੀਆਂ। ਮਤਲਬ ਇੱਕ ਬੱਸ ਇੱਕ ਬੱਸ ਦੱਸੋ, ਇੱਕ ਮਤਲਬ ਇੱਕ ਬੱਸ ਦੱਸੋ ਜਿਹੜੀ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ ਇਹਨਾਂ ਨੇ ਬੰਦ ਕਰਾਈ ਹੋਵੇ। ਜੇ ਇਕੱਲੇ ਕਾਰਵਾਈ ਕਰਨੀ ਆ ਮਤਲਬ ਮਜੀਠੀਏ ਦੀ, ਮੈਂ ਨਹੀਂ ਕਹਿੰਦਾ, ਮੈਂ ਸ਼ਲਾਘਾ ਕਰਦਾ ਉਸ ਚੀਜ਼ ਦੀ। ਕੱਲ ਵੀ ਅਸੀਂ ਮਤਲਬ ਇਹਨਾਂ ਨੇ ਇੱਕ ਡੀਐਸਪੀ ਦਾ ਰੀਡਰ ਫੜਿਆ ਸੀ, ਉਸ ਦੀ ਸ਼ਲਾਘਾ ਕੀਤੀ ਅਸੀਂ, ਉਹਦਾ ਪਿੱਠ ਥਾਪੜਦੇ ਹਾਂ ਸਰਕਾਰ ਦੀ ਕਿ ਜੇ ਕਾਰਵਾਈ ਕਰ ਰਹੇ ਹੋ ਵਧੀਆ ਗੱਲ ਆ, ਪਰ ਸਾਰਿਆਂ ਦੇ ਬਰਾਬਰ ਹੋਣੀ ਚਾਹੀਦੀ ਹੈ।
ਪਰ ਇਹਦੇ 'ਚ ਇਹਦੇ 'ਚ ਵੀ ਸਵਾਲ ਉੱਠੇ ਕਿ ਜੇ ਗਨਮੈਨ ਪੈਸੇ ਲੈ ਰਿਹਾ ਸੀ ਤੂੰ ਲੈ ਕਿੰਦੇ ਲਈ ਰਿਹਾ ਸੀਗਾ?
ਨਹੀਂ ਦੇਖੋ,
ਉਹਦੇ ਵਿੱਚ ਇਨਵੋਲਵਮੈਂਟ ਤਾਂ ਉਹਦੇ ਲੀਡਰ ਦੀ, ਉਹ ਦੂਜੇ ਅਫਸਰ ਵੱਡੇ ਦੀ ਵੀ ਹੋਊਗੀ, ਇੱਥੇ ਵੀ ਸਵਾਲ ਉੱਠ ਗਏ।
ਹੁਣ ਆਪਾਂ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਕੋਈ ਕਾਰੋਬਾਰ ਕਰਦੇ ਹਾਂ, ਮੇਰੇ ਮੇਰੇ ਸਹਾਇਕ ਦਾ ਕੀ ਮਤਲਬ ਉਹਦੀ ਕੀ ਐਡੀ ਪਾਵਰ ਆ ਗਈ ਵੀ ਉਹ ਕਿਸੇ ਦੀ ਸ਼ਹਿ ਤੋਂ ਬਿਨਾਂ ਪੈਸੇ ਲੈ ਲੇ।
ਹੂੰ ਹੂੰ
ਮੰਨ ਲਓ ਰਗੜਿਆ ਤਾਂ ਉਹੀ ਜਾਂਦਾ ਨਾ। ਪਹਿਲਾਂ ਵੀ ਪੈਸੇ ਚੱਲਦੇ ਸੀ, ਕਾਂਗਰਸ ਵੇਲੇ ਵੀ ਚੱਲਦੇ ਹੋਣਗੇ, ਸ਼ਰੇਆਮ ਚੱਲਦੇ ਹੋਣਗੇ, ਅਕਾਲੀਆਂ ਵੇਲੇ ਵੀ ਚੱਲਦੇ ਸੀ, ਇਹ ਕਹਿੰਦੇ ਆ ਚੱਲਦੇ ਸੀ, ਆਪਾਂ ਵੀ ਕਹਿ ਦਿੰਦੇ ਆ ਵੀ ਚੱਲਦੇ ਸੀ, ਉਦੋਂ ਸਿੱਧੇ ਚੱਲਦੇ ਸੀ, ਹੁਣ ਫਿਰ ਉਹਦਾ ਤਰੀਕਾ ਬਦਲ ਗਿਆ।
ਪਰ ਗੱਲ ਹੁਣ ਸਵਾਲ ਇੱਥੇ ਆ ਕੇ ਖੜਾ ਹੋ ਜਾਂਦਾ, ਘੱਟ ਕਿਸੇ ਨੇ ਵੀ ਨਹੀਂ ਕੀਤੀ। ਜੇ ਅਕਾਲੀਆਂ ਦਾ ਰਾਜ ਸੀ ਧੱਕਾਸ਼ਾਹੀ ਉਹਨਾਂ ਵੀ ਰੱਜ ਕੇ ਕੀਤੀ, ਜੇ ਕਾਂਗਰਸ ਆਈ ਧੱਕਾਸ਼ਾਹੀ ਉਹਨਾਂ ਵੀ ਰੱਜ ਕੇ ਕੀਤੀ, ਜੇ ਸੈਂਟਰ 'ਚ ਬੀਜੇਪੀ ਛੱਡਿਆ ਉਹਨਾਂ ਵੀ ਨਹੀਂ ਕਿਸੇ ਪਾਸਿਓਂ, ਜੇ ਆਮ ਆਦਮੀ ਪਾਰਟੀ ਆਈ ਧੱਕਾਸ਼ਾਹੀ ਉਹਨਾਂ ਵੀ ਰੱਜ ਕੇ ਕੀਤੀ। ਪਰ ਜਦੋਂ ਕੋਈ ਲੀਡਰ ਫੜਿਆ ਜਾਂਦਾ ਫਿਰ ਉਹਨਾਂ ਦੇ ਬੱਚੇ ਕਿਉਂ ਯਾਦ ਆ ਜਾਂਦੇ ਆ? ਜਦੋਂ ਕੋਈ ਇਹਨਾਂ ਦਾ ਕੋਈ ਵੱਡਾ ਅਫਸਰ ਫੜਿਆ ਜਾਂਦਾ ਉਦੋਂ ਫਿਰ ਉਹਨਾਂ ਦੇ ਪਰਿਵਾਰ ਕਿਉਂ ਯਾਦ ਆ ਜਾਂਦੇ ਕਿ ਉਹਨਾਂ ਦਾ ਪਰਿਵਾਰ ਪਿੱਛੇ ਰੁਲ ਜੂ? ਜਦੋਂ ਆਮ ਘਰਾਂ ਦੇ ਲੋਕ ਜਾਂ ਸਿੱਖਾਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਿਆ ਜਾਂਦਾ ਉਦੋਂ ਉਹਨਾਂ ਦੇ ਬੱਚੇ ਕਿਉਂ ਨਹੀਂ ਦਿਖਦੇ?
ਦੇਖੋ ਬਾਈ ਜੀ, ਗੱਲ ਇਹ ਆ ਵੀ ਜਦੋਂ ਤੁਸੀਂ ਐਨ ਐਸ ਏ ਲਾਉਂਦੇ ਹੋ, ਯੂ ਏ ਪੀ ਏ ਲਾਉਂਦੇ ਹੋ, ਜਦੋਂ ਤੁਸੀਂ ਸਾਡੇ ਤੇ ਤਸ਼ੱਦਦ ਕਰਦੇ ਹੋ, ਸਾਡੇ ਕਿਸਾਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੰਦੇ ਹੋ, ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਨੌਕਰੀਆਂ ਦੀ ਮੰਗ ਕਰਦੇ ਚੱਕ ਕੇ ਉਹਨਾਂ ਨੂੰ ਜੇਲ੍ਹ 'ਚ ਠੋਕ ਦਿੰਦੇ ਹੋ, ਉਹ ਕਿਹੜਾ ਵਿਆਹੇ ਨਹੀਂ, ਉਹਨਾਂ ਦੇ ਕਿਹੜਾ ਜਵਾਕ ਨਹੀਂ, ਉਹਨਾਂ ਦੇ ਕਿਹੜਾ ਮਾਂ ਪਿਓ ਨਹੀਂ ਹੈਗੇ। ਉਹਨਾਂ ਦੇ ਜਵਾਕਾਂ ਨੂੰ ਨਾ ਤਾਂ ਕੋਈ ਉਸ ਹਿਸਾਬ ਨਾਲ ਦਿਖਾਇਆ ਜਾਂਦਾ, ਨਾ ਉਸ ਹਿਸਾਬ ਨਾਲ ਪੇਸ਼ ਕੀਤਾ ਜਾਂਦਾ, ਕਿਉਂਕਿ ਸਰਕਾਰਾਂ ਦਾ ਦਬਦਬਾ ਜ਼ੋਰ ਆ, ਉੱਥੇ ਜਾ ਵੜਦੇ ਆ। ਪੱਤਰਕਾਰਾਂ ਨੂੰ ਵੀ ਚਾਹੀਦਾ, ਮੈਂ ਤਾਂ ਕਹਿੰਦਾ ਮੀਡੀਆ ਨੂੰ ਚਾਹੀਦਾ ਕਿ ਯਾਰ ਉਹਨਾਂ ਲੋਕਾਂ ਦੇ ਜਵਾਕਾਂ ਨੂੰ ਦਿਖਾਈ ਜਾਣ ਜਿਨ੍ਹਾਂ ਕੋਲੇ ਤਾਂ ਵੀਹ ਵੀਹ ਪੰਜਾਹ ਪੰਜਾਹ ਤਾਂ ਨੌਕਰ ਹੈ ਘਰਾਂ 'ਚ। ਇੱਥੇ ਤਾਂ ਜੇ ਕਿਸੇ ਦਾ ਮੰਨ ਲਓ ਪਿਓ ਜੇਲ੍ਹ 'ਚ ਚਲਾ ਗਿਆ, ਉਹਦਾ ਤਾਂ ਗੁਆਂਢੀ ਵੀ ਨਹੀਂ ਡਰਦਾ ਆਉਂਦਾ ਉਹਦੇ ਘਰੇ ਕਿ ਇਹਦੇ ਤੇ ਯਾਰ ਐਨ ਐਸ ਏ ਦਾ ਪਰਚਾ ਹੈਗਾ, ਇਹਦੇ 'ਚ ਯੂਏਪੀਏ ਲੱਗਿਆ ਹੈਗਾ ਤੇ ਇਹਦੇ ਘਰੇ ਜਾ ਕੇ ਕਿਤੇ ਅਸੀਂ ਫਸ ਨਾ ਜਾਈਏ। ਮਤਲਬ ਆਮ ਲੋਕ ਜਿੱਥੇ ਜਿੱਥੇ ਰਗੜੇ ਜਾਂਦੇ ਆ, ਉਹਨੂੰ ਕੋਈ ਦਿਖਾਉਂਦਾ ਨਹੀਂ, ਉਹਦੇ ਤੇ ਕੋਈ ਮਤਲਬ ਤਰਸ ਨਹੀਂ ਕਰਦਾ। ਹੁਣ ਮਤਲਬ ਫੋਟੋਆਂ ਲਾ ਲਾ ਦਿਖਾਈ ਜਾਂਦੇ ਆ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਸੁਖਬੀਰ ਬਾਦਲ ਨੂੰ ਜੇਲ੍ਹ ਭੇਜ ਵੀ ਦੇਣਗੇ ਜਾਂ ਮੰਨ ਕੇ ਚਲੋ ਕੋਈ ਹੋਰ ਵੱਡਾ ਮਗਰਮੱਛ ਫੜ ਕੇ ਉਹਨੂੰ ਜੇਲ੍ਹ ਭੇਜ ਵੀ ਦੇਣਗੇ, ਉਹਦੀਆਂ ਪ੍ਰਾਪਰਟੀਆਂ ਦੀ ਜਾਂਚ ਹੋ ਵੀ ਜਾਊਗੀ, ਤੇ ਯਾਰ ਉਹਨਾਂ ਨੂੰ ਦੱਸਣਾ ਚਾਹੀਦਾ ਜਨਤਕ ਤੌਰ ਤੇ ਵੀ ਆਇਆ ਕਿੱਥੋਂ ਆ ਇਹ। ਇੱਥੇ ਸਾਰੀ ਉਮਰ ਦੇ ਵਿੱਚ ਇੱਕ ਆਮ ਬੰਦੇ ਤੋਂ ਇੱਕ ਬਾਥਰੂਮ ਨਹੀਂ ਬਣਦਾ ਤੇ ਇਹਨਾਂ ਨੇ ਐਡੇ ਐਡੇ ਸੁੱਖ ਵਿਲਾਸ ਬਣਾ ਲਏ, ਐਡੇ ਐਡੇ ਹੋਟਲ ਬਣਾ ਲਏ। ਉਹ ਕਹਿਣਗੇ ਜੱਦੀ ਪੁਸ਼ਤੀ ਸਰਦਾਰ ਸੀ ਅੱਸੀ ਪਚਾਸੀ ਕਿੱਲਿਆਂ ਵਾਲੇ। ਤੁਸੀਂ ਵੀ ਜਾਣਦੇ ਹੋਵੋਗੇ ਸੌ ਸੌ ਕਿੱਲਿਆਂ ਵਾਲੇ ਸਰਦਾਰਾਂ ਨੂੰ, ਮੇਰੇ ਪਿੰਡਾਂ 'ਚ ਹੈਗੇ ਸੌ ਸੌ ਕਿੱਲੇ ਵਾਲੇ ਜਿਹੜੇ ਵੀਹ ਪੱਚੀ ਤੀਹ ਚਾਲੀ ਪੰਜਾਹ ਸਾਲ ਪਹਿਲਾਂ ਵੀ ਸੌ ਕਿੱਲਾ ਸੀ ਜਿਨ੍ਹਾਂ ਕੋਲੇ, ਤੇ ਅੱਜ ਉਹਨਾਂ ਕੋਲੇ ਸੌ ਦੀ ਥਾਂ ਤੇ ਇੱਕ ਸੌ ਦਸ ਹੋਣਗੇ, ਇੱਕ ਸੌ ਵੀਹ ਹੋਣਗੇ। ਐਦੂ ਬਾਅਦ ਤਾਂ ਉਹਨਾਂ ਤੋਂ ਬਣਿਆ ਹੀ ਕੁਛ ਨਹੀਂ। ਹੋ ਸਕਦਾ ਘੱਟ ਨਾ ਗਏ ਹੋਣ ਕਿਤੇ, ਕਿਉਂਕਿ ਪਹਿਲਾਂ ਫਸਲਾਂ ਹੁੰਦੀਆਂ ਹੀ ਨਹੀਂ ਸੀਗੀਆਂ। ਸੌ ਕਿੱਲੇ ਵਾਲਾ ਜ਼ਿਮੀਂਦਾਰ ਵੀ ਮਸਾਂ ਗੁਜ਼ਾਰੇ ਜੋਗਰੀ ਰੋਟੀ ਖਾਂਦਾ ਸੀ। ਉਹ ਤਾਂ ਹੁਣ ਮੰਨ ਲਓ ਚੱਲ ਝੋਨੇ ਝਾਨੇ ਲੱਗਣ ਲੱਗ ਗਏ, ਨਮ ਸਮਾਂ ਬਦਲ ਗਿਆ, ਜ਼ਮਾਨਾ ਬਦਲ ਗਿਆ, ਤੇ ਉਸ ਹਿਸਾਬ ਨਾਲ ਥੋੜੇ ਜਿਹੇ ਹਾਲਾਤ ਜ਼ਿਮੀਂਦਾਰੇ ਦੇ ਬਦਲ ਗਏ। ਹੁਣ ਸੌ ਕਿੱਲਿਆਂ ਵਾਲਾ ਵੱਧ ਤੋਂ ਵੱਧ ਦਸ ਕਿੱਲੇ ਜ਼ਮੀਨ ਬਣਾ ਲੂ, ਹੋਰ ਇਹ ਤੋਂ ਵੱਧ ਕੀ ਕਰ ਲੂਗਾ? ਮੈਨੂੰ ਇਹ ਤਾਂ ਲੱਗਦਾ ਨਹੀਂ ਵੀ ਸੌ ਕਿੱਲਿਆਂ ਵਾਲਾ ਜ਼ਿਮੀਂਦਾਰ, ਅੱਸੀ ਪਚਾਸੀ ਕਿੱਲਿਆਂ ਵਾਲਾ ਕੋਈ ਸੌ ਦੋ ਸੌ ਪੰਜ ਸੌ ਬੱਸ ਬਣਾ ਲੂਗਾ, ਕੋਈ ਬੰਬੇ ਹੋਟਲ ਬਣਾ ਲੂਗਾ, ਕੋਈ ਦਿੱਲੀ ਹੋਟਲ ਬਣਾ ਲੂਗਾ, ਕੋਈ ਚੰਡੀਗੜ੍ਹ ਹੋਟਲ ਬਣਾ ਲੂਗਾ। ਮਤਲਬ ਇਹ ਕਰਿਆ ਤਾਂ ਕੁੱਲ ਮਿਲਾ ਕੇ ਪੰਜਾਬ ਦੇ ਲੋਕਾਂ ਨੂੰ ਰੱਜ ਕੇ ਲੁੱਟਿਆ, ਤੇ ਲੁੱਟਿਆ ਕਿਹਦੇ ਰਾਹੀਂ ਆ? ਅਫਸਰਾਂ ਦੇ ਰਾਹੀਂ। ਹੁਣ ਸ਼ਰੇਆਮ ਹਰ ਚੀਜ਼ ਮਤਲਬ ਸਾਹਮਣੇ ਆ ਰਹੀ ਹੈ। ਆ ਬਠਿੰਡਾ ਸਰਕਾਰੀ ਹਸਪਤਾਲ ਹੈ, ਇੱਥੋਂ ਦਾ ਮਾਮਲਾ ਸਾਹਮਣੇ ਆਇਆ ਕਿ ਇੱਥੋਂ ਦੇ ਜਿਹੜੇ ਮਤਲਬ ਕੱਲ ਐਸਐਮਓ ਉਹਨਾਂ ਤੇ ਕਾਰਵਾਈ ਹੋਈ ਹੈ ਕਿ ਇੱਥੇ ਐਂਬੂਲੈਂਸਾਂ ਦੇ ਬਿੱਲ ਪਾਏ ਜਾ ਰਹੇ, ਐਂਬੂਲੈਂਸਾਂ ਦੇ ਤੇਲ ਦੇ ਬਿੱਲ ਪਾਏ ਜਾ ਰਹੇ, ਐਂਬੂਲੈਂਸ ਹੀ ਹੈ ਨਹੀਂ। ਮਤਲਬ ਕਿੱਥੇ ਖੜੇ ਹਾਂ ਅਸੀਂ? ਮਤਲਬ ਕਿ ਚਲੋ ਵੀ ਸਰਕਾਰ ਕਹਿ ਰਹੀ ਹੈ ਅਸੀਂ ਸਿੱਖਿਆ 'ਚ ਕੰਮ ਕਰ ਰਹੇ ਹਾਂ, ਅਸੀਂ ਸਿਹਤ ਤੇ ਕੰਮ ਕਰ ਰਹੇ ਹਾਂ।
ਨਹੀਂ, ਫਿਰ ਜਿਹੜੀ ਜ਼ੀਰੋ ਕਰਪਸ਼ਨ ਵਾਲੀ ਗੱਲ ਤੋਰੀ ਇਹਨਾਂ ਨੇ ਕਿ ਜ਼ੀਰੋ ਕਰਪਸ਼ਨ ਕਰ ਦਿਆਂਗੇ, ਪਰ ਉੱਥੇ ਬਿੱਲ ਪਾ ਰਹੇ ਜੇ ਐਡੇ ਐਡੇ ਹਸਪਤਾਲ ਨਹੀਂ ਦਿਖਦੇ ਜਿੱਥੇ ਐਡੇ ਐਡੇ ਘਪਲੇ ਹੋ ਰਹੇ ਨੇ, ਤੇ ਫਿਰ ਜਿਹੜੇ ਹੋਰ ਕਰਪਸ਼ਨ ਹੋ ਰਹੀ ਹੈ ਉਹ ਕਿੱਥੋਂ ਦਿਸੂਗੀ?
ਭਾਈ ਜੀ ਮੈਂ ਉਸੇ ਗੱਲ ਤੇ ਹੀ ਆਉਂਦੇ ਆ ਆਪਾਂ। ਹਸਪਤਾਲ ਛੱਡੋ ਤੁਸੀਂ, ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਮੰਤਰੀ ਦੀ, ਵਿਜੇ ਸਿੰਗਲੇ ਦੀ। ਮੁੱਖ ਮੰਤਰੀ ਸਾਹਿਬ ਸ਼ਰੇਆਮ ਮੀਡੀਆ ਚ ਆਉਂਦੇ ਆ, ਮਤਲਬ ਬੈਠਦੇ ਆ, ਫੇਸਬੁੱਕ ਤੇ ਲਾਈਵ ਹੁੰਦੇ ਆ ਕਿ ਕਿਸੇ ਕੋਲੇ ਨਹੀਂ ਹੈਗੀ ਵੀਡੀਓ, ਮੇਰੇ ਕੋਲੇ ਆ, ਮੈਨੂੰ ਮੇਰੇ ਕੋਲੇ ਪ੍ਰੂਫ ਨੇ। ਤੇ ਉਹਦਾ ਗਵਾਹ ਕੌਣ ਹੈ? ਜਦੋਂ ਕਿ ਪਰਚਾ ਦਰਜ ਹੁੰਦਾ ਹੈ ਨਾ, ਉਹਦਾ ਗਵਾਹ ਕੌਣ ਹੈ? ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਕਹਿੰਦਾ ਕਿ ਮੈਂ ਬਿਲਕੁਲ ਹੀ ਜ਼ੀਰੋ ਟੋਲਰੈਂਸ ਤੇ ਕੰਮ ਕਰਦਾ, ਮੇਰੇ ਵਾਸਤੇ ਜੇ ਕੋਈ ਮੇਰਾ ਮਤਲਬ ਸਕਾ ਭਰਾ ਵੀ ਆ ਜੇ, ਉਹਦੇ ਵਾਸਤੇ ਵੀ ਕੋਈ ਜਗ੍ਹਾ ਨਹੀਂ ਹੈਗੀ ਕਰਪਸ਼ਨ ਵਾਸਤੇ। ਮਤਲਬ ਕੋਈ ਵੀ ਮਤਲਬ ਚਾਂਸ ਹੀ ਨਹੀਂ ਹੈਗਾ ਕਰਪਸ਼ਨ ਦਾ। ਤੇ ਉਹ ਖੁਦ ਗਵਾਹ ਨੇ, ਉਸ ਦੇ ਗਵਾਹੀ ਉਹਨਾਂ ਦੀ ਹੈ, ਉਹ ਕਹਿ ਰਿਹਾ ਮੇਰੇ ਕੋਲੇ ਪ੍ਰੂਫ ਹੈ। ਇੱਕ ਇਹ ਕਹਿ ਰਿਹਾ ਕਿ ਮੰਤਰੀ ਸਾਹਿਬ ਮੇਰੇ ਸਾਹਮਣੇ ਬੈਠ ਕੇ ਮੈਂ ਮੰਨ ਕੇ ਗਏ ਹੈ। ਇੱਕ ਗੱਲ ਤਾਂ ਛੱਡੋ ਵੀ ਪ੍ਰੂਫ ਹੈ, ਚਲੋ ਪ੍ਰੂਫ ਦੇ ਵਿੱਚ ਕੋਈ ਨਾ ਕੋਈ ਗੜਬੜੀ ਹੋ ਸਕਦੀ ਹੈ। ਉਹ ਕਹਿੰਦੇ ਮੰਤਰੀ ਸਾਹਿਬ ਖੁਦ ਮੰਨ ਕੇ ਗਏ ਹੈ।
ਤੁਸੀਂ ਕਿਤੇ ਵੀਡੀਓ ਵੇਖੀ ਹੋ, ਕਿਤੇ ਏਆਈ ਨਾਲ ਤਿਆਰ ਤਾਂ ਨਹੀਂ ਹੋਏਗੀ? ਹੁਣ ਤਾਂ ਕਲੀਨ ਚਿੱਟ ਦਿੱਤੀ ਉਹਨਾਂ ਨੇ।
ਨਹੀਂ, ਜੇ ਏਆਈ ਨਾਲ ਤਿਆਰ ਹੋ ਗਈ ਮੰਨ ਲਓ ਤਾਂ ਮੰਨਦੇ ਆ, ਮੰਤਰੀ ਮੰਨਦਾ ਤਾਂ ਨਾ ਨਾ ਸਾਹਮਣੇ ਬਹਿ ਕੇ।
ਮਤਲਬ ਉਹ ਤਾਂ ਦੋ ਮਿੰਟਾਂ 'ਚ ਹੀ
ਨਹੀਂ, ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਤਾ ਨਹੀਂ ਕਦੋਂ ਦੀ ਕਰ ਰਹੇ ਹੋ, ਉਹਨਾਂ ਨੂੰ ਕਲੀਨ ਚਿੱਟ ਮਿਲ ਗਈ, ਫੌਜਾ ਸਿੰਘ ਸਰਾਰੀ ਨੂੰ ਵੀ ਕਲੀਨ ਚਿੱਟ ਮਿਲ ਗਈ ਆ।
ਫੌਜਾ ਸਿੰਘ ਸਰਾਰੀ ਨੂੰ ਮਿਲ ਗਈ, ਸਰਬਜੀਤ ਕੌਰ ਮਾਣੂਕੇ ਦਾ ਮਸਲਾ ਪਤਾ ਨਹੀਂ ਕਿੱਧਰ ਗਿਆ, ਕੋਠੀ ਦਬਲੀ ਐਨ ਆਰ I ਦੀ, ਹੋਰ ਬੜੇ ਮਸਲੇ ਨੇ ਪਤਾ ਨਹੀਂ ਕਿੱਥੇ ਕਿੱਥੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਨੇ ਕਰੀ ਮਤਲਬ ਕਾਰਵਾਈ ਕਰੋ ਹੀ ਨਾ ਤੁਸੀਂ ਭਾਈ, ਉਹਨੂੰ ਬੁਲਾਓ, ਆਪਦੇ ਐਮ ਐਲ ਏ ਨੂੰ ਬੁਲਾ ਲਓ, ਆਪਦੇ ਮੰਤਰੀ ਨੂੰ ਬੁਲਾ ਲਓ, ਉਹਦੇ ਤੇ ਡੰਡਾ ਖੜਕਾ ਦਿਓ। ਮੀਡੀਆ 'ਚ ਤਾਂ ਆਪਦਾ ਨੰਬਰ ਬਣਾਉਣ ਦੇ ਚੱਕਰ 'ਚ ਇਲੈਕਸ਼ਨ ਤਾਂ ਤੁਸੀਂ ਫੇਰ ਵੀ ਹਾਰ ਗਏ, ਸੰਗਰੂਰ ਵਾਲੀ ਇਲੈਕਸ਼ਨ ਤੁਸੀਂ ਫੇਰ ਵੀ ਹਾਰ ਗਏ। ਮਤਲਬ ਹੁਣ ਕੀ ਵਿਸ਼ਵਾਸ ਕਰਨਗੇ ਲੋਕ ਵੀ ਤੁਸੀਂ ਮੰਤਰੀ ਚੱਕ ਲਿਆ, ਤੁਹਾਡੇ ਸਾਹਮਣੇ ਬੈਠ ਕੇ ਮੰਨ ਗਿਆ ਵੀ ਮੈਂ ਹਾਂ ਮੈਂ ਇੱਕ ਪਰਸੈਂਟ ਲੈਣਾ ਗਾ, ਜਿੰਨੇ ਮੇਰੇ ਟੈਂਡਰ ਹੁੰਦੇ ਆ ਸਾਰਾ ਕੁਝ ਹੁੰਦਾ, ਮੈਂ ਇੱਕ ਪਰਸੈਂਟ ਲੈਣਾ। ਇਹ ਕਹਿੰਦੇ ਆ ਵੀ ਇਮਾਨਦਾਰੀ ਦਾ ਹੀ ਇੱਕ ਪਰਸੈਂਟ ਦਾ, ਜਿਵੇਂ ਦਲਾਲੀ ਲੈਂਦੇ ਹੁੰਦੇ ਆ ਵੀ ਇੱਕ ਪਰਸੈਂਟ ਮੈਂ ਲੈ ਰਿਹਾ ਤੇ ਇੱਕ ਪਰਸੈਂਟ ਮੰਨ ਕੇ ਗਿਆ। ਉਦੋਂ ਬਾਅਦ ਆ ਖਬਰ ਆਉਂਦੀ ਹੈ, ਉਧਰੋਂ ਤਾਂ ਮਜੀਠੀਆ ਫੜਿਆ ਜਾਂਦਾ, ਉਧਰੋਂ ਇਹਨਾਂ ਦੇ ਮੰਤਰੀ ਦੀ ਖਬਰ ਆਉਂਦੀ ਹੈ, ਕਹਿੰਦੇ ਉਹਨੂੰ ਕਲੀਨ ਚਿੱਟ ਮਿਲ, ਉਹ ਵਿੱਚ ਉਹੀ ਹੈ ਨਾ ਵੀ ਸਾਰਾ ਰੌਲ ਗਦੌਲ ਕਰਤਾ ਇਹਨਾਂ ਨੇ ਵੀ।
ਉਹ ਵਿੱਚੇ ਗੱਲ ਨੱਪੀ ਗਈ।
ਹੁਣ ਮੈਨੂੰ ਤਾਂ ਯਾਰ ਭਰਾ ਪਤਾ ਕੀ ਗੱਲ ਆ, ਆਪਾਂ ਜਦੋਂ ਕਿਸੇ ਨਾਲ ਵਿਗੜ ਜਾਂਦੇ ਆ ਨਾ, ਜਦੋਂ ਆਪਣਾ ਕਿਸੇ ਨਾਲ ਮਨ ਮੁਟਾਵ ਹੋ ਜਾਂਦਾ, ਹੁਣ ਮੇਰਾ ਕੋਈ ਜਲੂਸ ਕੱਢਦੇ ਫੜ ਕੇ, ਮੰਨ ਲਓ ਮੈਂ ਸਰਕਾਰ 'ਚ ਹੋਵਾਂ, ਮੇਰਾ ਮੁੱਖ ਮੰਤਰੀ ਮੇਰਾ ਹੀ ਜਲੂਸ ਕੱਢਦੇ ਕੱਢ ਕੇ ਫੜ ਕੇ, ਤੇ ਮੈਂ ਮੰਨ ਲਓ ਉਦੋਂ ਬਾਅਦ ਉਹਦੇ ਨਾਲ ਐਂ ਵਰਤਾਂ ਜਿਵੇਂ ਪਤਾ ਨਹੀਂ ਕੁਛ ਹੋਇਆ ਹੀ ਨਹੀਂ ਹੁੰਦਾ।
ਹੂੰ
ਮੈਂ ਤਾਂ ਉਦਣ ਹੈਰਾਨ ਸੀ ਜਿੱਦਣ ਸਿੰਗਲਾ ਸਾਹਿਬ ਦੇ ਘਰੇ ਵਿਆਹ ਦਾ ਪ੍ਰੋਗਰਾਮ ਸੀ ਤੇ ਮੈਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਵਾਈਫ ਨੇ ਉਹ ਵੀ ਆਏ ਤੇ ਸਾਡੇ ਮਾਤਾ ਜੀ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦੇ ਉਹ ਵੀ ਆਏ ਤੇ ਗਿੱਧਾ ਪਾਈ ਜਾਣ, ਬੋਲੀਆਂ ਪਾਈ ਜਾਣ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹਨਾਂ ਦਾ ਗਿੱਧਾ ਕੀ ਚੰਗਾ ਲੱਗਦਾ ਤੈਨੂੰ, ਇੰਨੇ ਚਿਰ ਜੇਲ੍ਹ ਕਟਾਤੀ ਤੇਰੀ ਪੰਜਾਬ 'ਚ ਕੀ ਪੂਰੇ ਪੰਜਾਬ ਵਰਲਡ 'ਚ ਜਿੱਥੇ ਪੰਜਾਬੀ ਬੈਠੇ ਆ ਉੱਥੇ ਤੇਰੀ ਥੂ ਥੂ ਕਰਾਤੀ, ਜਮਾਂ ਧੇਲਾ ਕਰਤੀ ਤੇਰੀ, ਤੇ ਤੂੰ ਇਹਦੀ ਮਾਂ ਦੀ ਮਤਲਬ ਨਾਲ ਗਿੱਧਾ ਪਾਈ ਜਾਂਦਾ, ਦੱਸ ਤੈਨੂੰ ਕਾਹਦਾ ਗਿੱਧਾ ਚੰਗਾ ਲੱਗਦਾ। ਮਤਲਬ ਇਹ ਲੋਕ ਜਿਹੜੇ ਨੇ ਜਾਂ ਤਾਂ ਇਹਨਾਂ ਦੀਆਂ ਜ਼ਮੀਰਾਂ ਹੀ ਮਰ ਗਈਆਂ ਤੇ ਜਾਂ ਇਹ ਬਸ ਹੈ ਹੀ ਕਹਿੰਦੇ ਹੁੰਦੇ ਨੀ ਡਰਾਮਾ ਚੱਲ ਰਿਹਾ ਹੈ, ਸਰਕਾਰ ਨਹੀਂ ਚੱਲ ਰਹੀ। ਜਿਵੇਂ ਇੱਕ ਉਹ ਪੁਰਾਣੀ ਵੀਡੀਓ ਮੈਂ ਦੇਖਦਾ ਹੁੰਦਾ ਮੁੱਖ ਮੰਤਰੀ ਸਾਹਿਬ ਦੀ, ਕਈ ਵਾਰੀ ਕਹਿੰਦੇ ਹੁੰਦੇ ਆ ਸਰਕਾਰ ਸਰਕੂਰ ਨਹੀਂ ਚੱਲ ਰਹੀ ਇੱਥੇ ਤਾਂ ਡਰਾਮਾ ਚੱਲ ਰਿਹਾ। ਫਿਰ ਫਿਰ ਜਾਂ ਇਹਨਾਂ ਦਾ ਇਕੱਲਾ ਡਰਾਮਾ ਹੀ ਚੱਲ ਰਿਹਾ, ਤੇ ਜੇ ਮਤਲਬ ਡਰਾਮਾ ਨਹੀਂ ਚੱਲ ਰਿਹਾ ਤਾਂ ਸਾਰਿਆਂ ਨੂੰ ਬਰਾਬਰ ਇੱਕੋ ਤੱਕੜੀ 'ਚ ਤੋਲੋ, ਇੱਕੋ ਤੱਕੜੀ 'ਚ ਪਾਓ, ਤਾਂ ਕਿ ਪੰਜਾਬ ਦੇ ਲੋਕ ਜਿਹੜੇ ਆ ਜਿਨ੍ਹਾਂ ਨੇ ਬਾਈ 'ਚ ਤੁਹਾਡੇ ਤੇ ਵਿਸ਼ਵਾਸ ਕੀਤਾ, ਸਤਾਈ 'ਚ ਮਾੜਾ ਮੋਟਾ ਵਿਸ਼ਵਾਸ ਤੁਹਾਡਾ ਬਣਿਆ ਰਹੇ ਜੇ, ਤੇ ਨਹੀਂ ਤਾਂ ਫਿਰ ਲੋਕ ਤਾਂ ਜਾਣੀ ਜਾਣੀ ਆ, ਲੋਕਾਂ ਨੂੰ ਪਤਾ ਹੀ ਹੈ ਵੀ ਆਪਦਾ ਤਾਂ ਸਾਡਾ ਆਪਦਾ ਹੈ, ਉਹਨੂੰ ਤਾਂ ਅਸੀਂ ਗਲ ਨਾਲ ਲਾ ਲੈਂਦੇ ਆ, ਤੇ ਜਿਹੜਾ ਸਾਡੇ ਖਿਲਾਫ ਬੋਲਦਾ ਜਾਂ ਤਾਂ ਫਿਰ ਸਾਰਿਆਂ ਨੂੰ ਟੰਗੋ। ਹੁਣ ਚੰਨੀ ਵਾਲਾ ਮਸਲਾ ਹੈ ਉਹਨੂੰ, ਸੁਖਬੀਰ ਬਾਦਲ ਹੈ ਉਹਨੂੰ, ਸਾਡਾ ਬੇਅਦਬੀ ਵਾਲਾ ਮਸਲਾ ਸਭ ਤੋਂ ਅਹਿਮ ਮਸਲਾ ਜਿਹਦੇ ਤੇ ਕੇਜਰੀਵਾਲ ਇੱਥੇ ਰਾਜਨੀਤੀ ਕਰਦਾ ਰਿਹਾ ਆ ਕੇ, ਤੇ ਜਿਹੜਾ ਕਹਿੰਦਾ ਸੀ ਅਸੀਂ ਹਫ਼ਤੇ ਮੇਂ ਹੱਲ ਕਰ ਦਿਆਂਗੇ,
ਇਸੇ ਮਸਲੇ ਤੇ ਬੋਲਣ ਵਾਲਾ ਕੁੰਵਰ ਵਿਜੇ ਪ੍ਰਤਾਪ ਕੱਢ ਕੇ ਚਾਹ ਚੋਂ ਮੱਖੀ ਵਾਂਗੂ ਬਾਹਰ ਮਾਰਿਆ।
ਹਾਂ ਬਾਹਰ ਮਾਰਿਆ। ਉਹ ਉਹ ਮੰਗਦਾ ਕੀ ਸੀ, ਕਹਿੰਦਾ ਕੀ ਸੀ? ਉਹ ਤਾਂ ਇਹੀ ਕਹਿੰਦਾ ਹਾਂ ਮਜੀਠੀਏ ਦੇ ਹੱਕ 'ਚ ਤਾਂ ਉਹ ਤਾਂ ਬੋਲਿਆ ਨਾ ਵੀ ਤੁਸੀਂ ਇਕੱਲੇ ਮਜੀਠੀਏ ਤੇ ਕਾਰਵਾਈ ਕਰ ਰਹੇ ਹੋ, ਤੁਹਾਡੇ ਕੋਲੇ ਪਹਿਲਾਂ ਤਾਂ ਚਲਾਨ ਨਹੀਂ ਪੇਸ਼ ਕੀਤਾ ਗਿਆ, ਤੁਹਾਡੇ ਤੋਂ ਮਤਲਬ ਇੰਨਾ ਟਾਈਮ ਚਲਾਨ ਨਹੀਂ ਪੇਸ਼ ਕੀਤਾ ਗਿਆ, ਉਹਦੀ ਜ਼ਮਾਨਤ ਹੋਊਗੀ।
ਉਹ ਕਹਿੰਦੇ ਕਿ ਮਜੀਠੀਏ ਦੇ ਹੱਕ 'ਚ ਬੋਲ ਗਿਆ।
ਕਾਂਗਰਸ ਪਿੱਟੀ ਗਈ, ਕਹਿੰਦੇ ਅਸੀਂ ਚੱਕ ਕੇ ਅੰਦਰ ਦਿੱਤਾ ਤੇ ਆਮ ਆਦਮੀ ਪਾਰਟੀ ਨੇ ਜਿਹੜਾ ਕੇਸ ਸਹੀ ਢੰਗ ਨਾਲ ਉਹ ਨਹੀਂ ਕੀਤਾ ਤੇ ਮਜੀਠੀਏ ਨੂੰ ਜ਼ਮਾਨਤ ਮਿਲ ਗਈ, ਤੇ ਹੁਣ ਜਾ ਕੇ ਤੁਸੀਂ ਕਾਰਵਾਈ ਕਰ ਰਹੇ ਹੋ ਜਿੱਥੇ ਉਹ ਵਿਚਾਰਾ ਰੋਜ਼ ਵਿਧਾਨ ਸਭਾ 'ਚ ਜਾ ਕੇ ਪਿੱਟਦਾ, ਇੱਥੇ ਆ ਕੇ ਪਿੱਟਦਾ। ਇਹਨਾਂ ਦਾ ਜਿਹੜਾ ਸਪੀਕਰ ਹੈ ਪੰਜਾਬ ਸਰਕਾਰ ਦਾ, ਵਿਧਾਨ ਸਭਾ ਦਾ, ਕੁਲਤਾਰ ਸਿੰਘ ਸੰਧਵਾਂ, ਮੈਂ ਉਸ ਦਿਨ ਇਕੱਠ ਦੇ ਵਿੱਚ ਖੁਦ ਬੈਠਾ ਸੀ ਜਿੱਦਣ ਉਹ ਕਹਿ ਕੇ ਗਿਆ ਸੀ ਕਿ ਯਾਰ ਮੈਂ ਰਾਜਨੀਤੀ ਛੱਡ ਦੂੰ ਜੇ ਕਾਰਵਾਈ ਨਾ ਹੋਈ, ਬੇਅਦਬੀ ਦੇ ਦੋਸ਼ੀ ਨਾ ਫੜੇ ਗਏ, ਤੇ ਹਜੇ ਤੱਕ ਨਹੀਂ ਫੜੇ ਗਏ। ਸਿਆਸਤ ਫਿਰ ਛੱਡੋ ਯਾਰ, ਕਿਉਂ, ਕਾਹਦੇ ਪਿੱਛੇ? ਇਹ ਕੁਰਸੀ ਤੁਹਾਡੇ ਨਾਲ ਮਤਲਬ ਕਿ ਨਾਲ ਜਾਊਗੀ ਇਹ ਕਿ ਸਿਵਿਆਂ ਤੱਕ ਨਾਲ ਛੱਡ ਕੇ ਆਉਣਗੇ ਤੁਹਾਡੇ?
ਹੂੰ
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਇਹਨਾਂ ਲੋਕਾਂ ਦੀ।
ਜੀ।
ਤੇ ਲੋਕ ਭੜਕਾ ਕੇ ਮਾਰਨਗੇ ਲੋਕਾਂ ਨੇ। ਕੈਪਟਨ ਉਹ ਕਿਵੇਂ ਫਿਰਦਾ ਹੁੰਦਾ, ਦੇਖਿਆ ਹੋਣਾ ਕੈਪਟਨ ਦਾ ਕਿੱਡਾ ਦਬਦਬਾ ਸੀ, ਕਿਵੇਂ ਫਿਰਦਾ। ਤੇ ਤੁਸੀਂ ਮਤਲਬ ਇਹਨਾਂ ਨੇ ਉਹੀ ਕੰਮ ਕਰਨਾ ਹੈ।
ਹੂੰ ਉਹੀ ਕਰਨਗੇ
ਕੋਈ ਸੱਠ ਸਾਲਾਂ ਦੀ ਨੌਕਰੀ ਨਹੀਂ ਹੈਗੀ, ਇਹ ਪੰਜ ਸਾਲਾਂ ਦੀ ਟਰਮ ਹੈ, ਇਹਦੇ ਚ ਡੇਢ ਸਾਲ ਰਹਿ ਗਿਆ। ਇਹ ਤੋਂ ਬਾਅਦ ਨਾ ਸਤਿ ਸ੍ਰੀ ਅਕਾਲ ਨਹੀਂ ਬੁਲਾਇਆ ਕਰਨੀ ਇਹਨਾਂ ਦੇ ਐਮਐਲਏ ਨੂੰ ਕਿਸੇ ਨੇ।
ਜੀ ਬਿਲਕੁਲ, ਜੇ ਇਮਾਨਦਾਰੀ ਨੂੰ ਲੈ ਕੇ, ਇਮਾਨਦਾਰੀ ਕਹਿ ਕੇ ਕੱਟੜ ਇਮਾਨਦਾਰ ਬਣ ਕੇ ਇਸ ਪੰਜਾਬ ਦੇ ਵਿੱਚ ਵਿਚਰੇ ਸੀ ਤੇ ਬਣ ਕੇ ਵਿਖਾਓ। ਵੀਰ ਦਾ ਕਹਿਣਾ ਹੈ ਕਿ ਜ਼ਿਆਦਾ ਕਾਰਵਾਈ ਕਰੋ ਸਾਰਿਆਂ ਤੇ, ਸਾਰਿਆਂ ਨੂੰ ਇੱਕ ਬਰਾਬਰ ਰੱਖੋ, ਕਿਤੇ ਇਹ ਨਹੀਂ ਕਿ ਆਪਦਿਆਂ ਨੂੰ ਗਲ ਨਾਲ ਲਾ ਲਓ ਤੇ ਬਗਾਨਿਆਂ ਨੂੰ ਧੱਕੇ ਮਾਰ ਦਿਓ ਵੀ ਦੂਜੀ ਪਾਰਟੀ ਦਾ ਤੇ ਇਹਨੂੰ ਜੇਲ੍ਹ ਵਿਖਾ ਦਈਏ। ਪਰ ਇਹ ਸਮਾਂ ਬਦਲੂਗਾ, ਕਿਸੇ ਹੋਰ ਦੀ ਆਊਗੀ, ਫਿਰ ਰਾਜਨੀਤੀ ਦੇ ਮੁਤਾਬਕ ਉਹ ਤੁਹਾਨੂੰ ਸੱਟਣਗੇ। ਇਹ ਜਿਹੜੀ ਜਨਤਾ ਇਹ ਵਾਰ-ਵਾਰ ਬੇਵਕੂਫ ਨਹੀਂ ਬਣਦੀ। ਹੁਣ ਫੋਨਾਂ ਦਾ ਜ਼ਮਾਨਾ ਹੈ, ਹਰੇਕ ਕੋਲੇ ਬੰਦੇ ਕੋਲੇ ਇਨਫੋਰਮੇਸ਼ਨ ਆ ਕਿ ਸਰਕਾਰ ਕੀ ਕਰ ਰਹੀ ਹੈ, ਚਾਹੇ ਕੋਈ ਬੋਲੇ ਤੇ ਚਾਹੇ ਕੋਈ ਨਾ ਬੋਲੇ। ਇਸ ਚੀਜ਼ ਦਾ ਰਿਜ਼ਲਟ ਜਿਹੜਾ ਹੁੰਦਾ, ਚੁੱਪ ਕੀਤਿਆਂ ਦਾ ਰਿਜ਼ਲਟ ਵੋਟਾਂ ਵਾਲੀ ਮਸ਼ੀਨ ਤੇ ਉਦੋਂ ਕੱਢਦੇ ਹੁੰਦੇ ਆ। ਜੇ ਤੁਸੀਂ ਉਸ ਚੀਜ਼ 'ਚ ਆਪਦੀ ਇੱਜ਼ਤ ਬਚਾਉਣੀ ਚਾਹੁੰਦੇ ਹੋ ਤੇ ਜ਼ਰੂਰ ਤੁਹਾਨੂੰ ਸੋਚ ਸਮਝ ਕੇ ਚੱਲਣਾ ਪਊਗਾ ਕਿ ਕਿਹੜੇ-ਕਿਹੜੇ ਮੰਤਰੀ ਤੁਹਾਡੀ ਸਰਕਾਰ ਦੇ ਵਿੱਚ ਵੀ ਕਰਪਸ਼ਨ ਕਰ ਰਹੇ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।